ਇਹਨੇ ਵੀ। ਲਓ ਜੀ ਬਾਈ, ਖੇਤਾਂ ਵਿੱਚ ਆਏ ਆ, ਇੱਕ ਨਵੇਂ ਪ੍ਰਕਾਰ ਦੀ ਸਰੋਂ ਹੈ। ਬਾਕੀ ਪ੍ਰਧਾਨ ਦਊਂਗਾ ਜਾਣਕਾਰੀ। ਪਹਿਲਾਂ ਤਾਂ ਕੱਦ ਦੇਖੋ। ਹਾਂਜੀ।
ਆਪਣੇ ਬਹੁਤ ਕੱਦ ਹੈ, ਕਿਹੜੇ ਹਿਸਾਬ ਨਾਲ ਵੱਢ ਹੋਊਗੀ ਇਹਨੂੰ, ਚੇਲਾ ਪਿਆ ਹੋਇਆ ਬਹੁਤ।
ਬਾਈ।
ਆਹ 12 ਫੁੱਟ ਦਾ ਹੀ ਹੋਣਾ।
ਨਾ ਬਾਈ, ਇਹ ਲੰਬਾਈ ਚੈੱਕ ਕਰੋ ਤੁਸੀਂ।
ਲੈ ਬੱਲੇ ਬੱਲੇ।
ਹੈਰਾਨਗੀ ਦੀ ਗੱਲ ਹੈ। ਜਿੱਕਣਾ ਬਾਈ ਉਹ ਛਿੱਟੇ ਤੇ ਵੱਧ ਝੜੀ ਵੀ ਯਾਰ ਬਾਈ, ਯਾਰ ਹਟੀ ਇੱਕ ਮਿੰਟ।
ਹੋਰ ਕਿਆ ਤੈਨੂੰ ਮੈਂ ਦੱਸਦਾ ਤਾਂ ਹੈਗਾ।
ਆ ਦੇਖੋ ਬਾਈ, 1 2 3 4 5 6 7 8 9 10, ਐਨੀ ਕੁ ਜਗ੍ਹਾ 'ਚ ਕਿੰਨੇ ਦਾਣੇ ਆ?
ਹੋਰ ਕਿਆ।
ਖਾਸੀ ਝੜੀ ਵੀ ਆ ਬਾਈ ਯਾਰ ਇਹ ਤਾਂ।
ਹਾਂ, ਤੂੰ ਹਲੇ ਕਹੀ ਗਿਆ ਘੱਟ ਆਏ ਆ।
ਨਹੀਂ ਯਾਰ, ਬਹੁਤ ਝੜੀ ਵੀ ਆ।
ਲੈ ਲੈ, ਮੈਨੂੰ ਪਤਾ ਨਾ ਬੱਲ ਤੇ ਲੱਗੀ ਨਾ ਆ ਕੇ ਪੱਕੀ ਵੀ ਕਣਕ ਤੇ।
ਜਿਹੜੇ ਬਾਈ ਥੋੜੇ ਨਰਮ ਤੇ ਉਹਨਾਂ ਨੂੰ ਘੱਟ ਫਰਕ ਪਿਆ।
ਉਹਨਾਂ ਨੂੰ ਨਹੀਂ ਹੈਗਾ। ਦੇਖ ਲੈ, ਹਲੇ ਤੂੰ ਕਹੀ ਜਾਂਦਾ ਹੈ ਨਹੀਂ ਤੇ ਫਲਾਣਾ।
ਝੜੀ ਦਾ ਇਹ। ਚਲੋ ਬਾਈ, ਮੈਂ ਤਾਂ ਬਾਈ ਦੀ ਗੱਲ ਮੰਨਦਾ ਨਹੀਂ ਤਾਂ ਹੈਗਾ। ਮੈਂ ਤਾਂ ਬਾਈ ਨੂੰ ਛੇੜਦਾ ਤਾਂ ਮੈਂ ਕਿਹਾ 40 50 ਕਿਲੋ ਹੋਣੀ ਆ।
ਨਹੀਂ ਨਹੀਂ ਨਹੀਂ, ਕੁਆਂਟਲ ਆ ਜਾਣੀ।
ਕਣਕ ਵੱਧ ਝੜੀ ਆ। ਲਓ ਜੀ ਬਾਈ, ਬੂਆ ਦਾ ਮੁੰਡਾ ਵੀ ਟਰਾਈ ਲੈਣ ਆਇਆ ਪਿਆ ਟਰੈਕਟਰ ਦੀ। ਇਹਨੂੰ ਵੀ ਪੁੱਛ ਲੈਂਦੇ, ਇਹਨੇ ਵੀ ਗੇੜੇ ਗੂੜੇ ਜੇ ਕਈ ਲਾ ਕੇ ਦੇਖੇ। ਹਾਂਜੀ।
ਵਧੀਆ ਟਰੈਕਟਰ ਤਾਂ।
ਠੀਕ ਆ ਜੀ।
ਹਾਂ ਹਾਂ, ਵਧੀਆ। ਇਹ ਬੜਾ ਹਾਥੀ ਹੈ, ਪਰ ਮੈਂ ਛੋਟਾ ਹਾਥੀ ਚਲਾਇਆ, ਇਹਦਾ ਛੋਟਾ ਭਾਈ ਚਲਾਇਆ।
ਹਾਂ, ਬੂਆ ਦੇ ਮੁੰਡੇ ਕੋਲ ਕਿਹੜਾ?
265।
265 ਹੈ ਵੀ। ਕਿੰਨਾ ਤੇਲ ਖਾਂਦਾ ਉਹ?
ਉਹ ਤਾਂ ਬਹੁਤ ਘੱਟ ਤੇਲ ਖਾਂਦਾ।
ਹਾਂ, ਤੇ ਛੋਟਾ ਹਾਥੀ।
ਹੂੰ। ਇਹ ਬੜਾ ਹਾਥੀ ਹੈ, ਉਹ ਛੋਟਾ ਸਾਥੀ ਹੈ। ਉਹ ਛੋਟਾ ਸਾਥੀ ਹੈ।
ਸਾਥੀ ਹੈ। ਕਿੰਨਾ ਮਾਡਲ ਆ ਉਹ?
ਹਾਂ, ਮਾਡਲ ਪਤਾ ਨਹੀਂ ਕਿਹੜਾ ਹੋਊਗਾ ਉਹ, ਮੈਂ ਦੇਖਿਆ ਨਹੀਂ।
ਹੈਗਾ 2000 ਦੇ ਨੇੜੇ।
ਨਹੀਂ ਜੀ, ਥੱਲੇ ਹੋਊਗਾ 2000 ਤੋਂ।
ਇੰਨਾ ਪੁਰਾਣਾ ਝੋਟਾ ਰੱਖਿਆ ਹੋਇਆ, ਪਰ ਸਫਾਈ ਰੱਖੀ ਹੋਈ ਹੈ।
ਹੋਰ ਕਿਆ। ਹੂੰ।
ਚੱਲ ਚਲਾਇਆ ਹੈਗਾ ਇਹਨੇ ਬਾਈ ਮੁੰਡੇ ਨੇ, ਰੀਲਾਂ ਰੂਲਾਂ ਬਣਾਈਆਂ ਏ ਬੂਆ ਦੇ ਮੁੰਡੇ ਨੇ, ਦੱਬਦਾ ਪੂਰਾ ਇਹ। ਲੈ ਇਹ ਵੀ ਬਾਈ ਪਰਖੂ ਆ ਪੂਰਾ। ਇਹਨੇ ਵੀ ਪੂਰਾ ਟਰੈਕਟਰ ਚਲਾਇਆ ਪਿਆ, ਕਹਿੰਦਾ ਮੈਂ ਵੀ ਦੇਖਣਾ। ਮੈਂ ਕਿਹਾ ਦੇਖ ਲੈ ਭਾਈ ਚਲਾ ਕੇ ਤੂੰ ਵੀ। ਬਾਕੀ ਬਾਈ ਦੱਸਿਓ ਕਮੈਂਟਾਂ 'ਚ ਕਿਵੇਂ ਲੱਗਦਾ ਟਰੈਕਟਰ। ਆਹ ਦੂਰ ਤੇ ਪਹਿਲੀ ਵਾਰ ਦਿਖਾਇਆ ਬਾਈ, ਐਦਾਂ ਲੱਗਦੇ ਰਿਮ ਆ, ਬੰਪਰ ਆਪਣਾ ਮੂਹਰੇ ਵਾਲਾ। ਉਹ ਮੁੜਦਾ ਮਾਰਦਾ ਸੌਖਾ ਹੀ ਆ, ਮੁੜਦਾ ਮਾਰਦਾ ਸੌਖਾ ਹੀ ਆ।
ਹਾਂ ਹਾਂ, ਪਾਵਰ ਸਟੀਅਰਿੰਗ ਕਾਹਤੇ ਨਹੀਂ ਮੁੜੂਗਾ।
ਹਾਂ, ਫਾਇਦਾ ਪਾਵਰ ਸਟੀਅਰਿੰਗ ਦੀ ਮੌਜ ਤਾਂ ਹੈਗੀ ਬਾਈ, ਇਹ ਚਾਹੇ ਟਾਇਰ ਟੂਰ ਬੜੇ ਪਾਉਣੇ ਆ।
ਹਾਂ ਹਾਂ।
ਮੋੜੀ ਪੂਰਾ ਕਟਾਈ ਉਦਾਂ ਬਾਈ ਕਾਫੀ ਹੈ। ਆ ਦੇਖੋ, ਟਾਇਰ ਟੂਰ ਨਾਲ ਨਹੀਂ ਲੱਗਦੇ ਬਾਈ ਜਿਹੜੇ ਰਿਮ ਪਵਾਏ ਤੇ ਆਹ ਚੀਜ਼ਾਂ ਦਾ ਬਹੁਤ ਫਰਕ ਹੈ। ਪਰ ਇਹਨੂੰ ਕੱਟੀ ਸੇਵੇਂ ਇੱਧਰ ਆ ਬਾਈ। ਨਹੀਂ ਪਹਿਲਾਂ ਤਾਰਾਂ ਕੇ ਟੱਚ ਹੁੰਦਾ ਦਾ, ਤੇ ਰਿਮ ਬੜੇ ਪਵਾਏ ਆ ਤਾਂ ਕਰਕੇ ਤਾਰਾਂ ਕੇ ਵੀ ਟੱਚ ਨਹੀਂ ਹੁੰਦਾ। ਚੌਥਾ ਹੀ ਲਾਇਆ ਪਿਆ ਏ, ਚੌਥੇ ਵਾਂ ਹੀ ਤੋੜਦਾ ਬਾਈ, ਦੋ ਤੇ ਬੰਦਾ ਦੱਬਦਾ ਕਿਤੇ, ਡੈਮੋ ਪੂਰੀ ਕਰਦਾ ਏ।
ਹਾਂ, ਦਬਦਾ ਵਾਹ। ਲਓ ਜੀ ਬਾਈ, ਖੇਤਾਂ ਵਿੱਚ ਆਏ ਆ, ਇੱਕ ਨਵੇਂ ਪ੍ਰਕਾਰ ਦੀ ਸਰੋਂ ਹੈ। ਬਾਕੀ ਪ੍ਰਧਾਨ ਦਊਂਗਾ ਜਾਣਕਾਰੀ। ਪਹਿਲਾਂ ਤਾਂ ਕੱਦ ਦੇਖੋ। ਹਾਂਜੀ
ਆਪਣੇ ਬਹੁਤ ਕਰਦਾ ਇਹ, ਕਿਹੜੇ ਹਿਸਾਬ ਨਾਲ ਵੱਢ ਹੋਊਗੀ? ਇਹਨੂੰ ਕੇਲਾ ਪਿਆ ਹੋਇਆ ਬਹੁਤ।
ਬਾਈ, ਕਦ ਪੱਕੂਗੀ ਇਹ?
ਮੈਂ ਤਾਂ ਲੱਗਦੀ ਕਣਕ ਦੇ ਬਾਅਦ ਹੀ ਪੱਕੂਗੀ ਹਨਾ।
ਥੋੜੀ ਥੋੜੀ ਲਾਈ ਮੜਾ ਫੀਤਾ ਕਿੰਨੀ ਲੰਬੀ ਆ। ਆਹ ਨਾ ਦੇਖ, ਤੇਰੇ ਪਿੱਛੇ ਖੜਾ ਬੂਟਾ, ਉਹ ਦੇਖ।
ਬਾਕੀ ਭਾਈ ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ।
ਬਾਈ ਜੀ, ਇਹ ਕਿੱਥੇ ਦੇ ਬੀਜ ਆਇਆ?
ਮਾਲਕ ਦੱਸੂ, ਮਾਲਕ ਵੀ ਬੈਠਾ ਉੱਥੇ।
ਜੋਤੀ ਬਾਈ? ਹਾਂ, ਰੋਟੀ ਕਿੰਨੇ ਫੁੱਟ ਦੀ ਆ?
ਸੰਦੀਪ,
ਇਹਦਾ ਬਹੁਤ ਬੜੀ ਯਾਰ, ਪਹਿਲੀ ਵਾਰ ਦੇਖੀ ਜ਼ਿੰਦਗੀ 'ਚ।
ਆਹ ਪਹਿਲੀ ਵਾਰ ਦੇਖੀ ਆ।
ਦੇਖ ਲੈ ਤੂੰ ਅਮਨੇ 6 ਫੁੱਟ ਦਾ ਮੈਂ ਆ।
ਪ੍ਰਧਾਨ
6 ਫੁੱਟ ਦਾ ਹੈ।
ਹਾਂ, 6 ਫੁੱਟ 8 6 ਇੰਚ, ਪਤਾ ਨਹੀਂ ਕਿੰਨਾ ਲੰਮਾ ਵੇ।
ਬਾਈ, ਵਿੱਚ ਵਿੱਚ ਤਾਂ ਇਹ 10 ਫੁੱਟ ਦੀ ਵੀ ਹੈ, ਜੇ ਗਾਹਾਂ ਜਾ ਕੇ ਦੇਖੀਏ ਹੋਰ ਲੰਬੀ ਹੈ।
10 ਫੁੱਟ ਦੀ ਆ ਮਨੇ।
ਬਾਈ ਇਹ ਇੰਨਾ ਉਹ ਤਾਂ ਹੈ ਨਹੀਂ ਇਹਦੇ ਪਰ ਦਾਣਾ।
ਦਾਣਾ ਪਤਾ ਨਹੀਂ ਮਨੇ, ਸਪਰੇਅ ਨੇ ਕੰਮ ਖਰਾਬ ਕਰ।
ਹਾਂ,
ਬਾਕੀ ਬੀਜ ਵੀ ਦੱਸਾਂਗੇ ਵੀ ਕਿੱਥੇ ਦਾ।
ਮੈਂ ਤਾਂ ਕਹਿੰਦਾ ਬਾਈ ਚ ਬੈਣ ਵੀ ਨਹੀਂ ਫਿਰਦੀ ਦਿਖਣੀ।
ਲੈ ਬੈਣ ਤਾਂ ਬੈਣ ਬੈਣ ਫਸ ਗਈ, ਨਿਕਲੂ ਕਿੱਧਰ ਨੂੰ?
ਹਾਂ ਰੋਟੀ
ਬੱਲੇ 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 ਬੱਲੇ।
ਕੋਈ ਜੇ ਕੋਈ ਚੋਰ ਆ ਗਿਆ ਉਰੇ, ਪਤਾ ਹੀ ਲੱਗਣਾ ਕਿੱਥੇ ਬੈਠਾ ਹੈ।
ਰੋਟੀ ਲੈ ਆ 12 ਫੁੱਟ ਦਾ ਹੀ ਹੋਣਾ।
ਲਵਾਈ ਤਾਂ ਦੇਖ ਬਾਈ। ਨਾ ਬਾਈ, ਇਹ ਲੰਬਾਈ ਚੈੱਕ ਕਰੋ ਤੁਸੀਂ, ਹੈਰਾਨਗੀ ਦੀ ਗੱਲ ਹੈ ਬਾਈ।
ਲੈ ਬੱਲੇ ਬੱਲੇ,
ਇਹ ਪੱਕ ਜੂਗੀ ਤੇਰੇ ਹਿਸਾਬ ਨਾਲ?
ਪੱਕ ਜਾਣੀ, ਵੱਢਣੀ ਆ ਪਏਗਾ ਨਹੀਂ, ਪੜੋਸੀਆਂ ਦੇ ਰੱਖਣੇ ਪਏਗਾ ਨੇ ਥੱਬੇ ਹੀ ਦੇ।
ਮੇਰੇ ਹਿਸਾਬ ਨਾਲ ਵੀ ਇਹਨੇ ਬਹੁਤ ਲੇਟ ਪੱਕਣਾ ਹੈ, ਕਿਉਂਕਿ ਬਾਈ ਤੁਸੀਂ ਚੈੱਕ ਕਰ ਸਕਦੇ ਵੀ ਹਰੀ ਉਹ ਪਈ ਹੈ।
ਪਹਿਲੀ ਵਾਰ ਦੇਖੀ ਹੈ ਜੀ ਮੈਂ।
ਤੈਂ ਤਾਂ ਹੀ ਤਾਂ ਤੁਹਾਨੂੰ ਦਿਖਾਈ ਹੈ ਲਿਆ ਕੇ।
ਪ੍ਰਧਾਨ ਗਾਹਾਂ ਨੂੰ ਇਹੋ ਜਿਹਾ ਕਣਕ ਦਾ ਬੀਜ ਵੀ ਨਾ ਲਾ ਲਈ ਕੋਈ।
ਦੇਖ ਤਾਂ ਲੈ ਯਾਰ
ਇੰਨੀ ਲੰਬੀ ਆ ਯਾਰ।
ਬਾਈ ਯਾਰ ਤਾਂ ਨਰਮੇ ਕਣਕ ਵਢਾ ਲਈ, ਕਿਆ ਚੱਕਰ?
ਤਰੀਕੇ ਦੇਖ। ਕਿਹਨੇ ਪੱਕ ਗਈ ਕਣਕ ਤਾਂ।
ਕ ਪੱਕ ਗਈ ਤੀ? ਹਾਂ, ਖੜਕਦੀ ਤੀ।
ਖੜਕੇ ਵੀ ਉਹ ਆ 5-7 ਦਿਨ ਉਧਰ ਉਧਰ।
ਠੀਕ ਹੈ, ਝਾੜ ਝੂੜ ਗਰੀਬੀ ਵਾਲਾ ਦੌਰੇ ਹੈ।
ਨਹੀਂ ਠੀਕ ਹੈ ਝਾੜ, ਮੈਂ ਨਹੀਂ ਕਦੇ ਝਾੜਦਾ ਕਿਹਾ ਵੀ ਘੱਟ ਆ।
ਹਾਂ ਬਾਈ, ਜਿੱਦਣ ਪਹਿਲੇ ਦਿਨ ਚੱਲੀ ਹੈ, ਜਿੱਦਣ ਟਰਾਲੀ ਗਿਰੀ ਉਰੀ ਤਾਂ ਤੂੰ।
ਉਹ ਕਾਲੇ ਰੰਗ ਦੇ।
ਹਾਂ, ਸਾਹਿਬਜੋਤ ਵਾਲਾ।
ਹਾਂ, ਚਾਹ ਪੀਂਦੇ ਤੇ ਅਸੀਂ ਬੈਠੇ, ਚਾਹ ਪੀ ਕੇ ਹਟ ਗਏ ਤੇ
ਹਾਂ, ਇੱਕ ਹੈ ਬਾਈ,
ਬਈ ਹੱਕ ਵੀ ਨਹੀਂ ਮੂੰਹ ਚੋਂ ਨਿਕਲੀ ਹੈਗੀ ਵੀ ਰੁਕ ਜਾ, ਇਹਨੂੰ ਤਾਂ ਟਾਇਰ ਖੁੱਲ ਗਏ ਪਿੱਛੇ।
ਉਹ ਸਕਿੰਟਾਂ ਦਾ ਹੀ ਕੰਮ ਹੈ
ਹਾਂ, ਬਸ ਐਂ ਕਰਕੇ ਗਲਾਸ ਰੱਖਿਆ, ਹਲੇ ਨਬੂ ਨੇ ਰੌਲਾ ਪਾਇਆ
ਬਾਈ, ਗਿਣ ਕੇ 10 ਕੁ ਸਕਿੰਟ ਚ ਕੰਮ ਜਾ ਹੋ ਲਿਆ।
10 ਸਕਿੰਟ।
ਇੱਕ ਦੇਖਿਆ ਬਾਈ ਮੈਂ, ਇੰਨੀ ਸ਼ੇਅਰ ਹੋਈ ਹੈ, ਜਿਹਨੇ ਆਪਣਾ ਟਰਾਲਾ ਵੀ ਨਹੀਂ ਦੇਖਿਆ ਉਹਨੇ ਹੁਣ ਹੇਠਾਂ ਵੜ ਕੇ ਦੇਖ ਲਿਆ ਵੀ ਗੌਰ ਕਰ ਲਈ ਹੈ।
ਹਾਂ, ਜਾਣੀ ਦੇਖਣਾ ਚਾਹੀਦਾ। ਐ ਹੋ ਗਿਆ ਵੀ ਕਿਤੇ ਰੋਡ ਪਰ ਨਾ ਖੁੱਲ ਗਈ।
ਹੂੰ
ਸਾਨੂੰ ਐ ਹੋਇਆ ਵੀ ਦੋ ਖਾਲਾਂ ਦੀਆਂ ਜੱਗਾ ਟਪਾਉਣ ਲੱਗ ਗਿਆ ਵੀ ਖੜ ਕਰਕੇ ਹੁੰਦਾ।
ਹਾਈ ਹੂੰ ਹਾਈ
ਜਦ ਮੈਂ ਦੇਖਿਆ ਕਿ ਟਾਇਰ ਨਿਕਲ, ਦੂਆ ਜੇ ਟੁੱਟ ਕੇ ਪਿੱਛੇ ਗਿਰ ਗਿਆ।
ਹੂੰ। ਇੱਕ ਬਾਈ ਊਂ ਵੀ ਕਣਕ ਘੱਟ ਤੀ, ਜੇ ਕਿਤੇ ਜਰਾ ਟਰਾਲਾ ਲੱਦਿਆ ਹੋਵੇ ਔਖਾ ਹੋ ਜਾਂਦਾ।
ਹਾਂ, ਕਣਕ ਥੱਲੇ ਗਿਰ ਗਈ ਸੀ ਫਿਰ ਵੀ ਪਾਈ ਆ ਰਾਤ ਨੂੰ।
ਹੂੰ ਉਦਾਂ ਬਾਈ ਸਾਰੇ ਜਾਣੇ ਨੇ ਸ਼ੇਅਰ ਵੀ ਬਹੁਤ ਹੀ ਚੈੱਕ ਵੀ ਕਰ ਲਏ, ਫਾਇਦਾ ਹੀ ਆ ਬਾਈ।
ਹੁਣ ਆਪਣੀ ਟਰੈਕਟਰ ਟਰਾਲੀ ਭਾਈ ਥੱਲੇ ਤੇ ਦੇਖੋ, ਪਰ ਇੱਕ ਗੱਲ ਹੈ, ਚਾਹੇ ਥੱਲੇ ਬੈਲਡ ਵੀ ਕਰਿਆ ਬਈ ਸਰ, ਕਾਬਾ ਜ਼ਰੂਰ ਚਾਹੀਦੀ ਹੈ।
ਹਾਂ ਜੀ, ਹਾਂ ਜੀ। ਉਹਦਾ ਫਾਇਦਾ ਰਕਾਬਾਂ ਨਾਲ
ਹਾਂ, ਹਰ ਕਾਬਾਂ ਦਾ ਫਾਇਦਾ, ਨਟਾਂ ਦਾ।
ਜਾਂ ਤਾਂ ਬਾਈ ਹੁਣ ਜਿਹੜੀ ਨਿੱਘ ਵੈਲਡਿੰਗ ਹੁੰਦੀ ਹੈ ਇਹ ਟੁੱਟਦੀ ਨਹੀਂ ਹੈਗੀ ਕਹਿੰਦੇ, ਜਿਹੜੀ ਆਮ ਵੈਲਡਿੰਗ ਟੁੱਟ ਜਾਂਦੀ ਹੈ।
ਰੱਬ ਜਾਣੇ। ਹਾਂ, ਚਲੋ ਇਹਨੂੰ ਥੋੜੀ ਜਿਹੀ ਹਲਕੀ ਵੀ ਤੀ ਨਾ, ਪਰ ਚਾਹੀਦੀ ਜ਼ਰੂਰ ਆ।
ਨਹੀਂ ਉਹ ਆਏ ਤਾਂ ਬਾਈ ਗੰਨੇ ਦੇ ਕਿੱਡੇ ਕਿੱਡੇ ਭਾਰੀ ਟਰਾਲੇ ਹੈ, ਰਿਸਕ ਇਹ ਕੁਛ ਵੀ ਨਹੀਂ, ਗਾਰੰਟੀ ਤਾਂ ਕੁਛ ਵੀ ਨਹੀਂ ਹੈਗੀ।
ਸਹੀ ਗੱਲ ਆ।
ਕਿੱਡੇ ਕਿੱਡੇ ਟਰੈਕਟਰ ਪਾ ਕੇ ਟੋਚਨ ਪਾਉਂਦੇ ਆਪਾਂ।
ਜੇ ਨਾ ਟੁੱਟਦਾ ਥੱਲੇ ਕਿਹੜੇ ਦੇਖਣਾ ਤਾਂ ਇਹਨਾਂ ਨੇ।
ਹੂੰ ਉਹ ਤਾਂ ਅਚਾਨਕ ਪਤਾ ਲੱਗ ਗਿਆ ਹੁਣ।
ਅਚਾਨਕ ਪਤਾ ਲੱਗ ਗਿਆ।
ਚੱਲ ਹੁਣ ਪੱਕੀ ਵੈਲਡ ਹੋ ਜੂ।
ਹਾਂ
ਉਹ ਤੇ ਅਗਲੇ ਦਿਨ ਬਾਈ ਤੈਨੂੰ ਲਾਤਾ ਨੰਬਰ ਪੇ।
ਹਾਂ, ਮੈਂ ਵੱਢਤੀ, ਤੂੰ ਆਇਆ ਨਹੀਂ, ਤੈਨੂੰ ਘਾਟੇ ਖੜਕਾਈ ਗਿਆ ਉਦੋਂ।
ਠੀਕ ਹੈ ਰਿਹਾ। ਉਦਣ ਅਸੀਂ ਬਾਈ ਬਹੁਤ ਦੂਰ ਗਏ ਵੀਰੇ, ਜੱਗਾ ਗੁਰਦਾਸਪੁਰ ਲੈ ਗਿਆ।
ਪਹਿਲਾਂ ਹੋਰ ਦੀ ਵੱਢਣੀ ਸੀ, ਫਿਰ ਕਾਲਾ ਕਹਿੰਦਾ ਲੈ ਤੇਰੀ ਵੱਢ ਦਿੰਦੇ, ਮੈਂ ਚੱਲ ਵੱਢ ਦੇ।
ਉਹ ਮੈਂ ਕਹਾ ਵੀ ਮੈਨੂੰ ਬਾਈ ਨੇ ਕਿਹਾ ਕੁਛ ਫੋਨ ਪਰ, ਜਾਂ ਤੁਹਾਡੇ ਘਰ ਮੂਹਰੇ ਟਰੈਕਟਰ ਖੜਾ ਮੋਟਰਸਾਈਕਲ ਤੇ, ਜਾਂ ਟਰੈਕਟਰ ਘਰ ਮੂਹਰੇ ਖੜਾ, ਮੈਂ ਕਿਹਾ ਚੱਕਰ ਗਿਆ ਵੀ ਵੱਢੀ ਉੱਥੇ ਟਰੈਕਟਰ ਉਰੇ ਖੜਾ, ਫਿਰ ਮੈਂ ਕਿਹਾ ਬਾਈ ਨੇ ਵੱਢੀ ਹੋਣੀ ਹੈ।
ਹੂੰ ਹੂੰ ਤੇਰੀ ਆਵਾਜ਼ ਬਹੁਤ ਜਾਂਦੀ ਮੋਟਰਸਾਈਕਲ ਤੇ। ਹਾਂ ਹੂੰ ਮੈਂ ਵੱਢੀ, ਫਿਰ ਉਹ ਜਾਣਾ ਤੂੰ ਵੱਢਣਾ ਸੁੱਖੇ ਦੇ ਰਿਸ਼ਤੇਦਾਰ ਦੇ,
ਚਲੋ ਵੱਢ ਲਈ ਬਾਈ ਨੇ। ਹੁਣ ਤੁਹਾਨੂੰ ਕਣਕ ਵੀ ਦਿਖਾ ਦੂੰਗਾ ਕਿੰਨੀ ਖਿੜੀ ਪਈ ਆ ਬਾਈ, ਹੈਗੀ ਖਾਸੀ।
ਬਹੁਤ ਕਣਕ ਖਿੜੀ ਵੀ ਹੈ।
ਝਾੜ ਤਾਂ ਹੀ ਘਟਿਆ
ਹਾਂ, ਝਾੜ ਫਿਰ ਵੀ ਠੀਕ ਆ ਮਨੇ ਝਾੜ।
ਬਾਈ, ਦਿਖਦੀ ਐ ਹੁਣ ਥੱਲੇ।
ਹਾਂ,
ਤੂੜੀ ਤਾੜੀ ਬਣਾਉਣੀ ਹੁਣ
ਤੂੜੀ ਬਣਾਤੀ ਕਿ ਟਰਾਲੀ ਕਰੇਗੀ, ਮੀਂਹ ਆ ਗਿਆ।
ਤੁਹਾਡੀ ਇੰਨਾ ਐਡਵਾਂਸ।
ਹੋਰ ਕੀ, ਹੁਣ 3 ਦਿਨ ਹੋ ਗਏ ਵੱਢੀ ਨੂੰ।
ਚੱਲ ਠੀਕ ਹੈ ਬਾਈ, ਜਿਹੜੀ ਪਰ ਜ਼ਿਆਦਾ ਮੀਂਹ ਪੈ ਜਾਵੇ ਨਾ ਫਿਰ ਗੱਲ ਹੀ ਨਹੀਂ ਬਣਦੀ, ਬਣਦੀ ਨਹੀਂ ਹੈਗੀ, ਫੁੱਲ ਫਲੀਆਂ ਮਾਰ ਲੈਂਦਾ ਜਿਹੜਾ ਤੂੜੀ ਵਾਲੀ ਦਾ, ਇਹਦਾ ਨਾਲ ਦੀ ਨਾਲ ਬਣਾ ਕੇ ਵਿਹਲਾ ਹੋ ਜਾਵੇ ਬੰਦਾ।
ਕਾਹਦਾ? ਹਾਂ ਹਾਂ ਹਾਂ, ਉਹਨੇ ਕਾਲੀ ਹੋ ਜਾਂਦੀ ਤੂੜੀ, ਕਾਲੀ ਹੋ ਜਾਣੀ।
ਪਿਛਲੇ ਸਾਲ ਦੇਖਿਓ ਬਾਈ, ਸਾਡੇ ਵਾਲੇ ਵੀ ਪ੍ਰਧਾਨ ਦੇ ਵੀ, ਸਾਡੇ ਜੱਗੇ ਨੇ ਲੇਪ ਤੇ ਪ੍ਰਧਾਨ ਦੇ ਕਿਸੇ ਹੋਰ ਨੇ ਫੋਲੇ ਵੀ ਆ, ਪਰ ਉਹ ਗੱਲ ਨਹੀਂ ਬਣੀ ਖੇਤ ਦੀ।
ਹਾਂ ਹਾਂ, ਮੇਰੇ ਆਦੇ ਨੇ ਪਿਛਲੀ ਵਾਰ ਮੁੜ ਕੇ ਦੁਬਾਰਾ ਫੋਲੀ ਆ, ਨਹੀਂ ਬਣਦੀ ਹੈਗੀ।
ਹਾਂ, ਗੱਲ ਜੀ ਨਹੀਂ ਬਣੀ ਜਿੱਦਾਂ ਕਿੰਨੀ ਮਿਹਨਤ ਕਰੀ ਹੈ ਡੰਡੇ ਲੈ ਕੇ।
ਹਾਂ ਹਾਂ, ਡੰਡੇ ਲੈ ਕੇ ਦੇਖ ਲੈ।
ਨਹੀਂ ਬਾਈ, ਇੰਨਾ ਲਾਣ ਤਾਂ ਬੇਸਾਬਾ, ਸਾਡੀ ਤਾਂ ਰਾਤ ਨੂੰ ਵੱਢੀ ਦੀ, ਪਰ ਟਾਈਮ ਕੇ ਬਣੀ ਨਹੀਂ ਹੈਗੀ।
ਹੂੰ ਬਣੀ ਨਹੀਂ ਥੋੜਾ ਜਿਹਾ ਮੁੜ ਕੇ ਕਣਕ ਮੈਂ ਕਹਿੰਦਾ ਹਰੀਆਂ ਮਾਰਨ ਲੱਗੀ ਸੀ ਵਿੱਚ ਨੂੰ।
ਹਰਿਆ ਮਾਨ ਲੱਗ ਗਈ ਤੀ ਆ ਜੱਗੇ ਕਰਕੇ, ਜੱਗੇ ਨੇ ਹੁਣ ਮੈਂ ਜੱਗੇ ਨੂੰ ਕਿਹਾ ਹੈ, ਮੈਂ ਕਿਹਾ ਨਾਲ ਦੀ ਨਾਲ ਬਣਾ ਲਈ, ਤੇਰਾ ਹੀ ਫਾਇਦਾ ਹੈ, ਵਧੀਆ ਹੁੰਦੀ ਹੈ।
ਹੂੰ ਹੂੰ
ਐਂ ਤਾਂ ਪ੍ਰਧਾਨ 2 ਦਿਨ ਲੇਟ ਵੀ ਬਣਨੀ ਚਾਹੀਦੀ ਹੈ ਨਾ, ਮੜੀ ਧੁੱਪ ਜੀ।
ਹਾਂ ਕੋਈ ਹਾਂ ਮਾੜਾ ਸੁੱਕ ਜਵੇ ਨਾ।
ਮੌਸਮ ਕਿਆ ਕਹਿੰਦਾ ਬਾਈ?
ਮੌਸਮ ਦਾ ਦੇਖ ਲੈ, ਮੌਸਮ ਦਾ ਸਾਹ ਸੁਕਾਈ ਪਏ ਸਭ ਦੀ।
ਰੱਬਾ ਦੰਦਾ
ਹੂੰ ਗੁੰਮ ਜਾ ਕਰਕੇ ਤਾਂ ਜਾਊਗਾ ਕੁਛ ਨਾ ਕੁਛ ਜੇ ਲੰਘ ਜਾ।
ਬਾਈ। ਤੈਨੂੰ ਮੈਂ ਇੱਕ ਦੱਸਤੀ, ਜਾਣੀ ਕਿ ਪੰਜਵੇਂ ਛੇਵੇਂ ਦਿਨ ਤੱਕ ਦੇਖੀ ਮਸ਼ੀਨਾਂ ਭੱਜੀਆਂ ਫਿਰਨੀਆਂ, ਅਗਲੇ ਨੇ ਕਹਿਣਾ ਮੇਰੇ ਲਿਆ ਮੇਰੇ ਲਿਆ।
ਹਾਂਜੀ ਹਾਂ, ਜੇ ਬੱਦਲ ਨਾ ਹੁੰਦਾ ਅੱਜੇ ਭੱਜੀ ਫਿਰਨੀ ਮਸ਼ੀਨ।
ਲੇਬਰ ਵਾਲੇ ਆਏ ਪੁੱਛਦੇ ਫਿਰਦੇ ਵਢਾਉਣੀ ਹੈ, ਸਾਰੇ ਹੀ ਕਹਿੰਦੇ ਰੁਕ ਜਾ 2 ਦਿਨ, 2 ਦਿਨ ਮੰਗਦੇ।
ਹੂੰ ਅਗਲਾ ਕਹਿੰਦਾ ਵੱਡੀ ਹੋਵੇ ਨਾ ਮੀਂਹ ਪੈ ਜਵੇ।
ਡਰ ਲੱਗਦਾ।
ਹਾਂ, ਬਾਕੀ ਮਹਾਰਾਜ ਅੱਗੇ ਅਰਦਾਸ ਆ ਵੀ ਮਾੜਾ ਮੋਟਾ ਬਚਾ ਭਾਈ ਤੂੰ ਵੀ।
ਬਾਕੀ ਬਾਈ ਅਹਿਣ ਪੈ ਗਈ ਤੀ, ਉਹ ਵੀ ਲੰਘ ਲਿਆ ਟਾਈਮ, ਹੁਣ ਮੀਂਹ ਤੇ ਡਰ ਲੱਗਦਾ।
ਹੂੰ ਠੀਕ
ਮੈਂ ਕਹਿੰਦਾ ਬਾਈ ਮੰਡ ਕਨੀ ਜੇ ਮੀਂਹ ਪੈ ਗਿਆ ਉੱਥੇ ਤਾਂ ਨੀ ਚੱਲਦੀ 10 ਦਿਨ ਮਸ਼ੀਨ, ਉੱਥੇ ਤਾਂ ਗਾਰਾ ਬਣ ਜਾਂਦਾ।
ਨਹੀਂ ਚੱਲਦੀ। ਹਾਂ, ਬਾਕੀ ਅਮਨੇ ਦੇਖੋ ਮੌਸਮ ਗੁੰਮ ਜਿਹਾ ਹੀ ਹੈ, ਲੰਘ ਜਵੇ ਤਾਂ ਵਧੀਆ ਗੱਲ ਹੈ।
ਵੈਸੇ ਸਵੇਰੇ ਪਿਆ ਤਾਂ ਹੈਗਾ, ਥੋੜਾ ਹੀ ਪਿਆ, ਬਚਾਅ ਰਿਹਾ।
ਕੋਈ ਬਾਤ ਨਹੀਂ, ਮਾੜੀ ਟਾਈਮ।
ਹੂੰ
ਠੰਡ ਜੀ ਹੋ ਗਈ ਬਾਈ ਦੁਬਾਰਾ ਤੇ, ਕਿ ਨਹੀਂ?
ਹੂੰ ਹਾਂ, ਠੰਡ ਹੋ ਗਈ ਦੁਬਾਰਾ।
ਠੰਡ ਵੀ ਹੋ ਗਈ। ਮੀਂਹ ਨੇ ਕਰਤੀ ਠੰਡ।
ਮੀਂਹ ਨੇ ਕਰਤੀ, ਮੱਛਰ ਵੀ ਹੋ ਗਿਆ ਬਾਈ।
ਹੋਰ ਕੀ, ਮੱਛਰ ਬਹੁਤ ਹੈ, ਮੱਛਰ ਸਾਲਾ ਪੱਖੇ 'ਚ ਲੜੀ ਜਾਂਦਾ।
ਜਿਹੜੇ ਹਿਸਾਬ ਨਾਲ ਗੁੰਮ ਜਿਹਾ ਆ ਸਕਦਾ ਪ੍ਰਧਾਨ ਇਹ।
ਲੈ
ਮੌਸਮ ਰੋਟੀ ਤੂੰ ਨਾ ਕਹਿ, ਤੈਂ ਜ਼ਰੂਰ ਮੀਂਹ ਪਵਾ ਦੇਣਾ, ਸਾਡਾ ਤਾਂ ਹਲੇ ਕੁਛ ਨਹੀਂ ਪਤਾ ਹੈਗਾ।
ਹਾਂ ਮੀਂਹ।
ਬਾਈ ਇੱਕ ਹੈ, ਬੂਟਿਆਂ 'ਚ ਫਸਲ ਵੀ ਹੋ ਜਾਂਦੀ ਹੈ, ਇੱਕ ਸਾਲੇ ਹੁੰਦੀ, ਪਰ ਉਹਨਾਂ ਬੂਟੇ ਕੰਮ ਦੇ ਯਾਰ, ਸਾਰੇ ਇੱਕ ਬਰਾਬਰ ਚੱਲੇ ਵੀਰੇ।
ਹੂੰ ਸਾਰੇ ਇੱਕ ਬਰਾਬਰ।
ਉੱਦਾਂ ਬਾਈ ਵਿੱਚ ਚਲੋ ਇੱਕ ਅੱਧਾ ਟੁੱਟਿਆ ਪਿਆ, ਪਰ ਹੈ ਗੱਲਬਾਤ, ਪਰ ਨਸਲ ਹੈ ਬਾਈ ਇਹ, ਦਿਖਦੀ ਵੀ ਐਨ ਬੱਧਰੇ ਪਏ ਆ।
ਹੂੰ ਹੋਰ ਕਿਆ। ਹਾਂ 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 ਹਾਂ,
ਬੂਟਾ ਵੀ ਬਾਈ ਬਹੁਤ ਵਧੀਆ ਚੱਲਿਆ।
ਹਾਂ, ਉਹਨੇ ਆ ਬੂਟੇ ਬਹੁਤ ਚੱਲੇ ਆ।
ਪਤਾ ਨਹੀਂ ਕਿਹੜੀ ਨਸਲ ਆ ਬਾਈ, ਦੇਖੋ।
48 ਆ ਉਹਨੇ।
48 ਦੇਖੋ, ਲਾਮ ਵੀ ਬਹੁਤ ਆ ਰੋਡੀ, ਸਾਰੇ ਇੱਕ ਸਾਈਜ਼ ਆ, ਦੇਖ ਲੈ।
ਬੂਟੇ ਵਧੀਆ ਪ੍ਰਧਾਨ, ਲਾਮ ਵੀ ਬਹੁਤ ਇਹਨਾਂ ਨੂੰ।
ਹਾਂ, ਆਪਣੇ 48 ਨਹੀਂ ਹੈਗੀ, ਇਹ 9 ਨੰਬਰ ਆ।
ਹਾਈ 9 ਨੰਬਰ
ਹਾਂ, 2 ਕਿੱਲੇ ਇਹਨਾਂ ਦੇ, ਇੱਕ 9 ਨੰਬਰ ਹੈ ਕਿ 10 ਨੰਬਰ ਆ, ਹੁਣ ਇਹ ਨਹੀਂ ਪਤਾ ਵੀ 9 ਨੰਬਰ ਕਿਹੜੀ ਸਾਈਡ ਆ।
ਬਾਈ, ਤਾਂ ਹੀ ਇਹ ਨਾ ਇਹ ਸਾਰੇ ਇੱਕ ਵਧੀਆ ਹੈ ਨਸਲ, 9 ਨੰਬਰ 10 ਨੰਬਰ।
ਹਾਂ, ਬਾਕੀ ਜੋਤੀ ਨੂੰ ਪੁੱਛਦੇ, ਮਾਲਕ ਨੂੰ ਪੁੱਛਦੇ, ਭਾਈ ਸਰੋਂ ਵਾਲਾ ਮਾਲਕ ਵੀ ਬੈਠਾ, ਉਹ ਤੁਹਾਨੂੰ ਦੱਸੂ ਬੀਜ ਕਿੱਥੇ ਤੋਂ ਲਿਆਂਦਾ।
ਆਹੋ ਚੱਲਦੇ ਆ, ਚੱਲ ਵੀ ਰੋਡੀ ਚੱਲੀਏ।
ਤਾਂ ਦੇ ਲੈ, ਇੱਕ ਬੂਟੇ ਮਾਰੇ ਪੰਜ ਛੇ ਪੀਸ ਨਿਕਲਣੇ।
ਹਾਂ, ਰੋਡੀ ਨੇ ਮਾਰਤਾ ਹੁਣੇ ਫੀਤਾ।
ਹਾਂ, ਮਾਰਤਾ ਬਈ।
ਪੰਜ ਪੀਸ।
ਰੋਟੀ ਦਊਂਗੇ ਮੁੱਲ ਇਹ?
ਹਾਂ, ਇਹ ਇਹਨਾਂ ਨੇ ਮੁੱਲ ਦੇਣਾ ਸੀ।
ਹਾਂ, ਇਹ ਆ ਠੇਕੇਦਾਰ।
ਇਹ ਅਸਲੀ ਠੇਕੇਦਾਰ ਆ ਜੋਤੀ, ਪਰ ਕਈ ਵਾਰੀ ਤੁੱਕਾ ਲਾ ਜਾਂਦਾ ਤੇ ਉਹਦਾ ਫਰਕ ਪੈ ਜਾਂਦਾ।
ਹਾਂ, ਘਾਟਾ ਵੀ ਵੱਧਦਾ ਬਾਈ,
ਇਹ ਤਾਂ ਘਾਟਾ ਹੀ ਪੈ ਕਈ
ਹਾਂ,
ਘਾਟਾ ਵੀ ਪੈ ਜਾਂਦਾ, ਵਾਧਾ ਵੀ ਪੈ ਜਾਂਦਾ ਹੈ।
ਇੱਕ ਗੱਲ ਆ, ਗੋਭੀ ਸਰੋਂ ਦਾ ਤਾਂ ਪਤਾ ਨਹੀਂ ਜੋਤੀ ਦੇ, ਪਰ ਸਾਗ ਦੁਨੀਆ ਭਰ ਦੇ ਲੈ ਗਏ ਉਹਦੇ ਬੰਦੇ।
ਹਾਂ ਹਾਂ, ਸਾਗ ਮੈਂ ਬਾਈ ਨੂੰ ਫੋਨ ਕਰੇ ਤਾਂ ਮੈਂ ਕਿਹਾ ਸਾਗ ਹੈਗਾ, ਕਹਿੰਦਾ ਹੁਣ ਤਾਂ ਬਿਮਾਰੀ ਉਹ ਮਿਲਣੀ, ਸਾਗ ਨਹੀਂ ਮਿਲਦਾ ਹੈਗਾ।
ਹਾਂ, ਸਾਗ ਤਾਂ ਹੁਣ ਸਪਰੇ ਨੇ ਖਾ ਲਿਆ।
ਹਾਂ ਬਾਈ,
ਲੈ ਭਾਈ, ਹੁਣ ਜੋਤੀ ਦੱਸੂਗਾ। ਹਾਂ ਵੀ ਜੋਤੀ ਭਾਈ, ਬੀਜ ਪੁੱਛ ਲੈ
ਬਾਈ ਬੀਜ ਕਿੱਥੇ ਤੇ ਆਇਆ ਇਹ? Punjab ਦਾ ਹੀ ਇੱਕ ਬਾਹਰ ਤੇ ਇੰਪੋਰਟ ਕਰਾਇਆ?
ਯਾਰ ਇਹ ਡੈਡੀ ਨਾਲ ਵੀ ਯਾਰ ਦੋਸਤ ਆ, ਪਤਾ ਨਹੀਂ ਉਹਨਾਂ ਨੇ ਬਾਹਰ ਤੇ ਮੰਗਵਾਇਆ ਤਾ।
ਅੱਛਾ,
ਕਿੱਥੇ ਤੋਂ।
ਉਹ ਐ ਨਹੀਂ ਪਤਾ ਕਿੱਥੇ, ਮੈਂ ਪੁੱਛਿਆ ਨਹੀਂ।
ਬਾਹਰਲਾ ਬੀਜ ਹੈ, ਪੱਕੂਗਾ?
ਬਾਹਰਲਾ ਵੀ ਹੈ। ਹਾਂ ਹਾਂ, ਪੱਕੂ ਆ, ਪਹਿਲਾਂ ਬੀਜਿਆ ਵਾ ਉਹਨਾਂ ਨੇ।
ਮੜ ਦੱਸਤਾ ਦੇ।
ਅੱਛਾ, ਊਂ ਹੀ ਨਾ ਕਿਤੇ ਬਿਮਾਰੀਆਂ ਖਾ ਜਾਵੇ ਜਦ ਤੱਕ ਇਹਨੂੰ।
ਨਹੀਂ ਨਹੀਂ, ਪਹਿਲਾਂ ਬੀਜਿਆ ਵਾ। ਅਸਲ 'ਚ ਤਾਂ ਸਪਰੇਅ ਪਹਿਲਾਂ ਹੋਣੀ ਸੀ, ਲੇਟ ਹੋ ਗਈ, ਵਿੱਚ ਵੜ ਨਹੀਂ ਹੁੰਦਾ ਹੁਣ।
ਲੇਟ ਹੋ ਗਈ। ਬੂਟਾ ਬਾਈ ਇਹ 9-10 ਨੰਬਰ
ਨੌ।
ਤਾਂ ਹੀ ਬਾਈ ਗੱਲਬਾਤ।
ਜੋਤੀ ਕਿੱਲਾ 9 ਦਾ ਕਿੱਲਾ ਦੱਸਦਾ ਨਹੀਂ ਦਾ।
ਨਹੀਂ, ਅੱਧਾ ਕਿੱਲਾ ਨਾਲ ਦੱਸਦਾ, ਡੇਢ ਕਿੱਲਾ ਨੌ ਦਾ।
ਹਾਂ,
ਕਿੰਨੇ ਸਾਲ ਦੇ ਹੋ ਗਏ
3 ਸਾਲ ਦੇ ਹੋ ਗਏ।
3 ਸਾਲ ਦੇ ਹੋ ਗਏ ਜੋਤੀ ਆਪਣੇ।
ਬਾਈ? ਬੂਟੇ 'ਚ ਗੱਲਬਾਤ ਆ ਬਾਈ, 3 ਸਾਲ ਦੇ ਹੋ ਗਏ।
ਹਾਂ ਹਾਂ, ਲੰਬਾਈ ਬਹੁਤ ਆ ਬੂਟੇ ਦੀ।
ਲੰਬਾਈ ਬਹੁਤ ਆ, ਵਿੱਚ ਵੀ ਬਹੁਤ ਹੈ, ਸਰੋਂ ਵੀ ਬਹੁਤ ਹੈ।
ਹਾਂ, ਸਰੋਂ ਵੀ ਬਹੁਤ ਆ।
ਬੰਦਾ ਜੇ ਲੜ ਕੇ ਆ ਜਾਵੇ ਵਿੱਚ ਲੁਕ ਜਵੇ, ਦਿਖਣਾ ਹੀ ਨਹੀਂ ਹੈਗਾ।
ਮੈਂ ਬੰਦਾ ਜਿਹੜਾ ਕੋਈ ਮਰਜ਼ੀ ਟਰੈਕਟਰ ਖੜਾ ਦੇ ਵਿੱਚ, ਉਹ ਨਹੀਂ ਦੇਖਣਾ।
ਪਤਾ ਨਹੀਂ ਲੱਗਣਾ।
ਬੂਟੇ ਤਾਂ ਐ ਲੱਗਦੇ ਜਿਹੜਾ ਸਜ਼ਾ ਹੋਈ ਹੁੰਦੀ ਆ ਜੇਲ੍ਹ ਦੀ ਨਾ, ਵੀ ਜੇਲ੍ਹ ਦੀ ਕੁਛ ਨਹੀਂ ਦਿਖਦਾ ਬਾਹਰ ਅੰਦਰ। ਜਦੋਂ ਸਰੋਂ ਵੱਢ ਹੋਣੀ ਉਦਣ ਇਹਨੇ ਕਹਿਣਾ ਵੀ ਹਾਂ ਹਾਂ
ਉਦਣ ਸਾਹ ਆਉਣਾ ਬਾਈ, ਸਹੀ ਗੱਲ ਹੈ, ਹੋਈ ਬਹੁਤ ਹੈ।
ਹਾਂ,
ਉਦਾਂ ਬਾਈ ਜੇ ਸਾਗ ਸੂਗ ਜਾਂ ਤਾਂ ਯਾਰ ਹੋਰੇ ਲੋਟ ਲਾਦੀ ਤੀ ਖਿੜਮੀ ਜੀ।
ਜਾਂ ਤਾਂ ਹੋਰੇ ਬਹੁਤ ਲੱਗ
ਹਾਂ ਹਾਂ, ਪਾ ਪੈ ਗਈ।
ਜਾਂ ਤਾਂ ਮੈਨੂੰ ਆਸਤੇ ਫਲੀ ਪੈਣੀ ਹੋਣੀ ਇਹਨੂੰ। ਹੂੰ
ਬਾਕੀ ਇੱਧਰ
ਜੇ ਬੂਟਿਆਂ ਦੇ ਬਾਹਰ ਹੁੰਦੀ ਫੇਰ ਹੋਰ ਗੱਲ ਹੋਣੀ ਸੀ, ਫੇਰ
ਹੂੰ
ਫੇਰ ਹੋਰ ਵੱਜ ਜਾਣਾ ਦਾ।
ਹੋਰ ਵੱਜਣਾ ਤਾਂ ਇਹਨੇ।
ਥੋੜੇ ਬੂਟਿਆਂ ਨੇ ਵੀ ਦੱਬ ਲਈ, ਬੂਟੇ ਬੜੇ ਆ,
ਬੂਟੇ ਸ਼ੌਰੇ ਦੱਬ ਲੈਂਦੇ ਆ ਨਾ।
ਹੂੰ
ਬੜੇ ਆ। ਬਾਕੀ ਇੱਧਰ ਭੂਰੀ ਦੀ ਵੀ ਬਾਈ ਕਣਕ ਦੋ ਰੰਗੀ ਜੀ ਹੋ ਗਈ।
ਨਹੀਂ, ਜੋਤੀ ਦਾ ਕਰਦਾ ਪੈ ਗਿਆ ਥੋੜਾ ਜਿਹਾ ਉੱਤੇ ਜਾ ਕੇ ਉਹ।
ਹਾਂ, ਕਰਦਾ ਪੈ ਗਿਆ।
ਹਾਂ
ਉਹ ਤਾਂ ਦੋ ਰੰਗੀ ਜਿਹੀ ਹੋ ਗਈ।
ਹਾਂ,
ਅੱਛਾ, ਬੂਟੇ ਚੱਲ ਪਏ ਬਾਈ ਪੂਰੀ ਦੇ ਵੀ ਸਾਰੇ।
ਜੋਤੀ
ਪ੍ਰਧਾਨ ਮੈਂ ਕਹਿੰਦਾ ਪੂਰੀ ਇਹਨਾਂ ਨੂੰ ਹੁਣੇ ਸ਼ੌਂਕ ਪਿਆ ਬੂਟਿਆਂ ਦਾ,
ਨਹੀਂ ਪੂਰੇ ਕਦੇ ਲਾਏ ਵਿਆ।
ਇੱਕ ਸਾਲ ਘਾਟਾ ਹੀ ਪੈ ਗਿਆ ਤਾਂ ਪੂਰੀ ਕਹਿੰਦਾ ਸਾਨੂੰ ਫੇਰ ਮੁੜ ਕੇ ਲਾਏ ਨਹੀਂ ਤੇ ਹੈਗੇ।
ਹਾਂ ਹਾਂ, ਮੁੜ ਕੇ ਲਾਏ ਨਹੀਂ ਤੇ ਹੁਣ ਵੀ ਠੀਕ ਆ, ਬੂਟੇ ਨੇੜੇ ਲਾਤੇ।
ਉਹ ਯਾਰ 2 ਸਾਲ ਪਹਿਲਾਂ ਰੇਟ ਘਟ ਗਿਆ ਤਾਂ ਨਾ, ਤਾਂ ਕਰਕੇ।
ਹੂੰ ਬਾਈ ਹੁਣ ਰੇਟ ਠੀਕ ਰਹੂੰਗਾ। ਕਿਆ ਕਹਿੰਦੇ ਬਾਬੂ ਤੈਨੂੰ ਮਿਲਦੇ ਰਹਿੰਦੇ
ਪਰਮਾਤਮਾ ਪਰਮਾਤਮਾ ਜਾਣੀ ਜਾਣਾ ਬਾਬੂ, ਪਰ ਲੱਕੜੀ ਵੀ ਇਹੀ ਰਹਿ ਗਈ।
ਰੋਟੀ? ਹਾਂ, ਰੇਟ ਘਟੂਗਾ ਵਧੂ?
ਹਾਂ, ਬਾਕੀ ਇਹ ਖੜਾ ਭਾਈ, ਇਹ ਦੱਸੂਗਾ।
ਰੇਟ ਤਾਂ ਵਧੇ ਵਧੂਗਾ ਰੇਟ ਤਾਂ।
ਹੈਂ, ਵਧੂਗਾ ਵਾਹ ਤੇਰੇ, ਹੁਣ ਨਹੀਂ ਮਰਦੇ ਹੈਗੇ,
ਬਾਤ ਤੇਰੇ ਰੋਟੀ ਹੁਣ ਨਹੀਂ ਅਸੀਂ ਮਰਦੇ ਬਾਈ, ਤਾਂ ਹੌਸਲਾ ਜਾਂਦਾ ਰਹੇਗਾ ਤੇ ਟੈਂਪਰ ਆ ਕੇ ਘਟੇ ਜਾਵੇ।
ਘਟੇ ਜਾਵੇ।
ਤਾਂ ਇਹਦਾ ਬੂਟੇ ਲਾਏ ਹਲੇ।
ਹਾਂ।
ਬੂਟਾ ਲੱਗਿਆ ਬਹੁਤ ਹੈ।
ਕਿਆ ਲੇਖਾ।
ਟਾਇਰ ਵੀ ਲਾਲ।
ਆਹ ਏਰੀਆ ਤਾਂ ਬਾਈ ਪੈਣਾ, ਸਹੀ ਗੱਲ ਏ।
ਐ ਕੰਬਾਈਨ ਵਾਲਿਆਂ ਨੂੰ ਘਾਟਾ ਪੈਣਾ।
40 ਰੁਪਏ ਨੂੰ ਵੀ ਛੱਟੀ ਮਿਲੀ ਨਹੀਂ।
ਬਈਏ 9000 ਤੇ ਵੱਧ ਮੰਗਦੇ ਆ।
ਬਾਈ 10 ਵੀ ਮੰਗਦੇ ਐ, ਕਹਿੰਦੇ ਰਾਸਣ ਦੋ।
ਮੰਗਦੇ ਆ, ਵੱਧ ਮੰਗਦੇ ਆ। ਹਾਂ ਹਾਂ, ਰਾਸ਼ਨ 10 ਦੇ ਨਾਲ ਰਾਸ਼ਨ ਵੀ ਮੰਗਦੇ।
ਜੇ ਕਿਤੇ ਬਾਈ ਉਧਰ ਮੀਂਹ ਦਾ ਟਾਈਮ ਹੋ ਗਿਆ, ਬਈਆ ਨੇ ਅੜ ਕੇ ਪੈਸੇ ਲੈਣੇ ਐ,
ਹੂੰ
ਅੜ ਕੇ ਲੈਣੇ।
ਵਢਾਉਣੀ ਪੈਣੀ ਐ।
ਹੂੰ
ਜਿਹੜਾ ਬੂਟਾ ਲੱਗਾ ਲੱਗਿਆ ਸਾਰਾ ਕਣਕ 'ਚ ਆ।
ਹੂੰ।
ਕਣਕ 'ਚ ਲੱਗਿਆ। ਆਹ ਸਾਈਡ ਤਾਂ ਬਾਈ, ਤੁਹਾਡੇ ਵਾਲੀ ਸਾਈਡ ਤਾਂ ਬਣ ਗਿਆ ਪੂਰਾ ਜੰਗਲ ਏ।
ਜੰਗਲ ਜੰਗਲ।
ਹਾਲੇ ਸਾਡੇ ਵਾਲੀ ਬਹੀ ਨੂੰ ਘੱਟ ਆ ਬਾਈ, ਇਧਰ ਨੂੰ ਤਾਂ ਨਿਰਾ ਹੀ ਬੂਟਾ ਏ।
ਹਾਂ, ਬਹੁਤ ਬਹੁਤ।
ਸਾਰਾ ਹੀ।
ਬਹੁਤ ਜ਼ਿਆਦਾ ਬੂਟਾ ਲੱਗਿਆ।
ਪਰ ਬੂਟਾ ਹੈ ਵੀ ਆਪਣੇ ਏਰੀਏ 'ਚ ਆ, ਹੋਰ ਪਾਸੇ ਬੂਟਾ ਵੀ ਨਹੀਂ ਹੈਗਾ।
ਬਲਾਚੌਰ ਏਰੀਆ ਵੀ ਜਿੱਤੀ।
ਬਲਾਚੌਰ ਵੀ ਆ ਇੱਧਰ ਨੂੰ, ਆਹ ਮਕਰਾਲੀ ਟੱਪ ਜਾ, ਬੂਟਾ ਹੈ ਉਹ ਨਹੀਂ ਕਿਸੇ ਪਾਸੇ।
ਹੂੰ ਹੂੰ। ਹੁਣ ਇੱਥੇ ਆਪਾਂ ਤੋਂ ਲੈ ਕੇ ਮੈਨੂੰ ਲੱਗਦੀ ਲੁਧਿਆਣਾ, ਮਾਛੀਵਾੜਾ, ਇੱਧਰ ਗੌਸਗੜ੍ਹ, ਇੱਧਰ ਨੂੰ ਬਹੁਤ ਬੂਟਾ ਲੱਗਿਆ ਹੋਇਆ।
ਬਾਈ ਇੱਕ ਹੈ
ਬਹੁਤ
ਉਹੀ ਨਾ ਵੀ ਆਹ ਜਿਹੜੀ ਬੇਟ ਬੈਲਟ ਆ ਨਾ, ਇਹ 'ਚ ਸਾਰੀ 'ਚ ਆ,
ਆਪਣੇ ਸਾਰੀ ਨਸਲ ਦਾ ਲੱਗਿਆ, ਆਪਾਂ ਨੂੰ ਹੁਣ ਭੇਤ ਪੈ ਗਿਆ
ਬਹੁਤ ਬੂਟਾ ਲੱਗਿਆ।
ਦਰਿਆ ਦੇ ਨਾਲ ਨਾਲ ਹੀ ਆ।
ਹੂੰ
ਬਾਈ, ਆਪਣੇ ਆਪਣੇ ਏਰੀਆ ਨੂੰ ਪੈ ਗਿਆ ਭੇਤ, ਸਾਰੀ ਨਸਲ ਦਾ ਲੱਗਿਆ, 9-10 ਨੰਬਰ ਹੀ ਲੱਗਿਆ ਸਾਰੇ ਹੀ।
ਹਾਂ।
ਅਸਲ 'ਚ ਨਾ ਜਿਹੜਾ 9-10 ਨੰਬਰ ਆ, ਇਹ ਵੱਧ ਛੇਤੀ ਜਾਂਦਾ, ਮੋਟਾ ਛੇਤੀ ਹੁੰਦਾ, ਵਜਨ ਨਹੀਂ ਦਿੰਦਾ।
ਜਿਨ੍ਹਾਂ ਨੇ ਬੂਟਾ ਲਾਇਆ ਵੀ ਨਹੀਂ, ਉਹਨਾਂ ਨੇ ਬੂਟਾ ਲਾਇਆ ਪ੍ਰਧਾਨ।
ਹੂੰ
ਵਜਨ ਦਿੰਦਾ।
ਜਿਹੜਾ ਵਜਨ ਦਿੰਦਾ ਉਹ ਜੀ 48 ਉਹਦਾ,
ਹੂੰ।
ਹੁਣ ਉਸ ਜੀ 48 ਤੋਂ ਉਹ ਬਿਮਾਰੀ ਜਿਹੀ ਪੈਣ ਲੱਗ ਗਈ ਕਿ ਢਕੂਣ ਜਿਹਾ
ਉਹ ਲੇਟ ਹੁੰਦਾ ਦਾ ਪਰ ਵਜਨ ਦਿੰਦਾ ਤਾ। ਉਹ ਤਾਂ ਸੁੰਡੀ ਪਹਿਲਾਂ ਵੀ ਪੈ ਜਾਂਦੀ ਹੁੰਦੀ।
ਰੇਟ ਬਹੁਤ ਆ ਪਰ।
ਬਾਈ। ਹੁਣ ਬੂਟਾ 3-4 ਸਾਲ ਚ ਪੱਟ ਹੋ ਜਾਂਦਾ,
4 ਸਾਲ ਚ ਪੱਟ ਹੋ ਜਾਂਦਾ।
4 ਸਾਲ ਚ।
ਚੰਗਾ ਬੂਟਾ ਹੋ ਜਾਂਦਾ।
ਜਿਹੜਾ 9-10 ਹੁੰਦਾ ਛੇਤੀ ਆ, ਇਹ 'ਚ ਵਜਨ ਘੱਟ ਹੁੰਦਾ,
ਹਾਂ ਹਾਂ।
ਵਜਨ ਘੱਟ ਹੈ, ਠੇਕੇਦਾਰ ਲੈ ਲੈਂਦੇ, ਘਾਟਾ ਵੀ ਪੈ ਜਾਂਦਾ ਕਈ ਵਾਰ, ਉੱਪਰ ਤੇ ਵਜਨ ਵੱਧ ਲੱਗਦਾ, ਵਿੱਚ ਹੁੰਦਾ ਨਹੀਂ ਕੁਛ।
ਘਾਟਾ ਵੀ ਪੈਂਦਾ। ਜਿਹੜਾ ਜੀ 48 ਦਾ ਉਹ ਹੁੰਦਾ, ਵਿੱਚ ਕੁਝ ਨਹੀਂ ਹੁੰਦਾ।
ਜਿਨ੍ਹਾਂ ਨੇ ਬੂਟੇ ਲਾਏ ਵੀ ਨਹੀਂ, ਉਹਨਾਂ ਨੇ ਵੀ ਲਾਏ ਆ, ਦੇਖ ਲੈ।
ਆਇਓ ਆ ਫਿਰ ਬਾਈ ਦੋ ਤਿੰਨ ਹੜ ਜੇ ਹਾਲੇ ਨਾ
ਲੋਕਾਂ ਨੇ ਘਰਾਂ ਚ ਲਾਤੇ।
ਲੋਕ ਘਰਾਂ 'ਚ ਕਿਆ, ਲੋਕਾਂ ਨੇ ਜੇ ਕਿਸੇ ਦੋ ਦੋ ਵਿਸਾ ਪਲਾਟ ਲਿਆ ਵਾ ਰੋਪੜ, ਉਹ ਵੀ ਲਾਤੇ,
ਲੋਕ ਉਹ ਤੇ ਬਾਈ,
ਆਹੋ।
ਉਹਨਾਂ 'ਚ ਵੀ ਲਾਏ ਵੇ।
ਉਹ ਬਾਈ ਪਤਾ ਕਿਆ ਚੱਕਰ ਆ, ਇੱਕ ਤਾਂ ਕਬਜ਼ਾ ਹੋ ਗਿਆ, ਇੱਕ ਜਿਹੜੇ ਹੜ ਹੁੜ ਜੇ ਆਏ ਆ ਉਹਦੇ ਕਰਕੇ ਅਗਲਾ ਕਹਿੰਦਾ ਪੱਕੀ ਫਸਲੇ ਲਾ ਦੋ
ਹਾਂ ਹਾਂ, ਪੱਕੀ ਲਾ ਦੋ, ਖੜੀ ਖੜੀ ਆ।
ਪੱਕੀ ਦਾ ਲਾ ਦੋ, ਜੇ ਬੂਟਾ ਗਿਰ ਗਿਆ ਨਹੀਂ ਤਾਂ ਪਲਾਟ ਨਹੀਂ ਹੋਣਾ, ਜਿੰਨਾ ਅਗਲਾ ਘਾਟਾ ਦੇਣਾ। ਹੁਣ
ਪਲਾਟ।
ਨੇਰੀਆਂ ਨੂਰੀਆਂ 'ਚ ਇਹ ਵੀ ਚੱਕਰ ਪੈਂਦਾ।
ਹਾਂ, ਹੁਣ ਗੁਰਪ੍ਰੀਤ ਦੇ ਨਾਲ ਆ ਘਰਾਂ ਪਿੰਡ, ਮੈਂ ਬੂਟਾ ਲਾਉਂਦਾ ਨਹੀਂ ਉੱਥੇ, ਜਦ ਕਿ ਮੈਂ 20 ਫੁੱਟ ਛੱਡ ਕੇ ਲਾ ਦੇਵਾਂ ਚਾਹੇ, ਪਰ ਮੈਨੂੰ ਐ ਵੀ ਬੂਟੇ ਦੀ ਲੰਬਾਈ ਬਹੁਤ ਆ, ਘਰ ਨਾ ਗਿਰ ਜਾਵੇ ਉਹਨਾਂ ਦੇ।
ਬੂਟਾ ਟੁੱਟ ਸਕਦਾ ਬਾਈ। ਹਾਂ ਹਾਂ
ਹਾਂ।
ਆ ਤੂੰ ਨੇਰੀ 'ਚ ਜੇ ਪਾਣੀ ਲੱਗਿਆ ਵਾ, ਨੇਰੀ ਆ ਜਾਵੇ ਕਿਤੇ, ਆ ਝੜੀ ਸਾਰੀ ਵੱਢ ਜਾਵੇ,
ਹਾਂ ਬਾਈ, ਬੂਟਾ ਗਿਰ ਵੀ ਜਾਂਦਾ ਪਾਣੀ ਲੱਗੇ ਵਿੱਚ।
ਹੂੰ।
ਕਿਉਂਕਿ ਜਿਹੜਾ ਬਾਕੀ ਬੂਟੇ ਉਹਨਾਂ ਨੂੰ ਜੜਾਂ ਡੂੰਘੀਆਂ ਹੁੰਦੀਆਂ, ਜੜਾਂ ਬਹੁਤੀ ਡੂੰਘੀਆਂ ਨਹੀਂ ਨਾ ਹੁੰਦੀਆਂ।
ਹਾਂ, ਇਹ ਗਿਰਦਾ ਵੀ ਬਹੁਤ ਆ।
ਅੱਛਾ
ਮੇਰੇ ਬੂਟੇ ਨੀਵੀਂ ਜਗ੍ਹਾ ਹੀ ਆ, ਬਾਕੀ ਦੇਖੋ ਹੁਣ।
ਨਹੀਂ ਕਰਦੇ ਜਿਹੜੇ ਹੁਣ ਲਾਏ ਆ।
ਹਾਂ
ਇਹ ਪਾਣੀ ਖੜਾ ਹੋਵੇ ਫੇਰ ਨਹੀਂ ਗਿਰਦੇ, ਪਾਣੀ ਸੁੱਕਿਆ ਵਾ ਹੋਵੇ, ਜੇ
ਹਾਂ।
ਫੇਰ ਗਿਰ ਜਾਣ,
ਅੱਜ ਪਾਣੀ ਲਾਤਾ, ਤੀਜੇ ਦਿਨ ਹਨੇਰੀ ਆ ਗਈ, ਉਹ ਗਿਰਨੇ ਆ।
ਫੇਰ ਗਿਰ ਜਾਣ
ਹੂੰ।
ਪਾਣੀ ਖੜੇ 'ਚ ਨਹੀਂ ਬੂਟਾ ਕਦੇ ਵੀ ਗਿਰਦਾ।
ਬਾਈ। ਦੇਖ ਕੇ ਇਹ ਕਿੰਨਾ ਕੁ ਕਿਆ ਗਿਰਿਆ ਫਿਰ ਤੇਰੇ।
ਹਾਂ, ਬਾਕੀ ਹਨੇਰੀ ਝੱਖੜ ਵੀ ਬਹੁਤ ਆਉਂਦਾ, ਮਨੇ ਸਿੱਧਾ ਪੱਧਰਾ ਨਹੀਂ ਮੀਂਹ ਪੈਂਦਾ ਹੁਣ।
ਹਾਂ, ਹੱਲੇ ਚੱਲੇ ਜੇ ਦੇ ਕੇ ਪੈਂਦਾ ਏ।
ਹਾਂ
ਰਾਤ ਵੀ ਪਹਿਲਾਂ ਹਨੇਰੀ ਆਈ ਬਾਈ, ਮੀਂਹ ਤਾਂ
ਹਾਂ।
ਹਨੇਰੀ ਦਾ ਕੱਲ ਸ਼ਾਮ
ਸਵੇਰੇ ਪਿਆ।
ਹੂੰ।
ਨੂੰ ਮੀਂਹ ਤਾਂ ਸਵੇਰੇ ਪਿਆ।
ਜਾਣੀ ਪਰਮਾਤਮਾ ਭਲੀ ਕਰੇ ਭਾਈ।
ਥੋੜੀ ਆਪਾਂ ਖੜੇ ਤੇ ਉੱਥੇ ਦੇ ਦੇਵੇ 20 ਕੁ ਦਿਨ,
ਹਾਂ, ਮਹੀਨਾ ਦੇ ਦੇਵੇ।
ਕਿਉਂਕਿ ਬਾਈ ਬੂਟਿਆਂ ਕਰਕੇ ਕੰਮ ਹੌਲੀ ਚੱਲਦਾ ਹਲੇ ਹਲੇ।
ਹਾਂ।
ਚੜਾਈ ਲੇਟ ਚੱਲਣੀ ਐ।
ਬਾਈ ਇੱਕ ਹੋਰ ਐਤਕੀ ਬੱਲਾਂ ਬੁੱਲਾਂ ਹਰੀਆਂ ਜਿਹੀਆਂ ਬਹੁਤ ਆ ਵਿੱਚ, ਪਤਾ ਨਹੀਂ ਕਿਆ ਚੱਕਰ ਹੈ।
ਝਾੜਾ ਹੈਗਾ ਐਤਕੀ।
ਜਿਹੜੀ ਗਿਰ ਗਈ।
ਗਿਰ ਵੀ ਗਈ, ਜਿਹੜੀ ਬਾਅਦ ਚ ਜੰਮੀ ਪਾਣੀ ਰਾਏ ਤੇ ਸੁੱਕੇ ਜੰਮੀ ਵੀ, ਉਹ ਹਰੀ ਬੱਲ ਪਈ ਆ।
ਹਰੀ ਪਈ ਹੈ, ਉਹਨੇ ਸਾਰੀ ਖਰਾਬ ਕਰਨੀ ਹੈ।
ਹਰੀ ਬੱਲ ਪਈ ਆ।
ਹਾਂ, ਹੁਣ ਮੰਡੀ ਵਾਲੀ ਫੋਲ ਕੇ ਲੈਂਦੇ ਆ।
ਹੂੰ, ਤਸੱਲੀ ਕਰਾਉਂਦੇ ਬਾਈ?
ਪੂਰੀ ਐਨ।
ਗਿਰਿਆ ਮੰਡੀ 'ਚ?
ਨਹੀਂ, ਹੁਣ ਪਰਸੋਂ ਜਾਊਂਗਾ।
ਕਿਆ ਚੱਕਰ ਆ, ਇਕੱਠੀ ਵਟਾ ਕੇ?
ਨਹੀਂ ਨਹੀਂ, ਉਹ ਦੂਈ ਤਾਂ ਹਲੇ 20 ਦਿਨ ਵੱਢ ਹੋਣੀ ਆ।
ਮੌਸਮ ਖਰਾਬ ਕਰਕੇ ਫੋਲੀ ਵੀ ਹੁੰਦੀ ਆ।
ਮੌਸਮ ਖਰਾਬ ਹੈ ਜੇ ਫੋਲਣੀ ਪੈ ਗਈ।
ਨਾ ਨਾ, ਫੇਰ ਠੀਕ ਆ, ਪਈ ਦਾ ਕੁਝ ਨਹੀਂ ਵਿਗੜਦਾ।
ਉਹ ਇਕੱਠੀ ਇਕੱਠੀ ਕਰ ਲਓ, ਕੋਈ ਤਰਪਾਲ ਦੇ ਦੋ, ਸਾਲੀ ਅੱਧੀ ਗਿੱਲੀ ਹੋ ਜਾਂਦੀ ਹੈ, ਚੱਕਰ ਤਾਂ ਹੈ।
ਹੂੰ
ਗਿੱਲੀ ਤਾਂ ਹੈ ਵੀ, ਉੱਥੇ ਡੰਗਰ ਬਹੁਤ ਆ।
ਹੂੰ, ਮੰਡੀ 'ਚ ਹਾਲੇ ਰਸ਼ ਨਹੀਂ ਹੈਗਾ ਬਾਈ, ਅਸੀਂ ਜਾ ਕੇ ਆਏ ਆ।
ਹਾਂ।
ਚਲੋ।
ਕੱਲ ਨੂੰ ਪਰਸੋਂ ਜਾਊਂਗੇ ਜੇ ਧੁੱਪਾਂ ਨਿਕਲੇ।
ਓਕੇ। ਲਓ ਜੀ ਬਾਈ, ਸੁਰਤਾਪੁਰ ਪਿੰਡ ਗੁਰੂ ਘਰ ਲੱਗ ਗਿਆ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਰੋਟੀ ਕਿੰਨਾ ਮਾਲ ਹੈ? ਸੱਚੀ ਦੱਸੀ, ਜਿੰਨਾ ਉਰੇ ਆ ਕੇ ਦੱਸਿਆ ਤਾ ਪਹਿਲਾਂ ਪਹਿਲਾਂ।
ਪਹਿਲਾਂ ਦਾ ਮਜ਼ਾਕ ਕਰ।
ਕਿੰਨਾ ਦਾ ਕਹਿ ਰਾ? 30 ਕੁਆਂਟਲ ਮਾਰ ਲੈ, ਦੱਸ ਪ੍ਰਧਾਨ।
ਉਹਦਾ ਮਜ਼ਾਕ ਕਰਦਾ ਤਾ ਮੈਂ।
ਹਾਂ, ਹੁਣ ਕਿੰਨਾ?
ਹੁਣ ਕਹਿੰਦਾ 60।
ਪੱਕਾ ਕੰਡਾ ਲਾ ਲੈ।
60 70 ਹੋਣਾ।
ਲੈ 70 ਆ ਗਿਆ। ਹੈ ਨਹੀਂ ਬਾਈ ਗੈਸ?
ਕੋਈ ਗੈਸ ਨਹੀਂ ਹੈਗਾ।
ਬੂਟੇ ਗਿਣ ਕੇ ਗੈਸ ਲਾਉਂਦੇ ਹੁੰਦੇ ਉਹ, ਐਕਣਾ ਦੇਖ ਕੇ ਨਹੀਂ ਕਹੀਦਾ।
ਲੈ, ਇਹਨੇ ਡੰਡਾ ਹੀ ਮਾਰਤਾ।
ਤਾਂ ਪੱਤੇ ਗਿਣ ਲਏ, ਹੁਣ ਕਿਆ ਗਿਣੇ ਨੇ ਬਾਈ? ਬਾਈ ਆ ਬਣ ਗਈ ਹੈ ਤੂੜੀ। ਬਾਈ ਬਰਕਤ ਹੈਗੀ ਤੂੜੀ 'ਚ?
ਹਾਂ, ਉਹਨੇ ਬਣ। ਹਾਂ, ਉਹਨੇ ਹੈਗੀ ਆ।
ਜੇ ਅੱਗੇ ਵਾਲਾ ਕੰਮ ਤਾਂ ਨਹੀਂ ਵੀ ਕਿੱਲੇ ਦੀ ਟਰਾਲੀ ਓ ਬਣਦੀ ਹੈ।
ਨਹੀਂ ਨਹੀਂ, ਅੱਗੇ ਵਾਲਾ ਕੰਮ ਨਹੀਂ ਹੈਗਾ।
ਹੈ ਫਰਕ।
ਹਾਂ।
50 60 ਕੁਆਂਟਲ ਮਾਰਦਾ।
ਕਣਕ ਬਾਈ ਦੇਖੋ, ਕਰੋ ਚੈੱਕ।
ਆਪਣੇ ਲੈ।
ਸਭ ਦਾਣੇ ਗਿਰੇ ਪਏ ਆ।
ਕਿਆ ਮੈਂ ਦੇਖਿਆ ਮੈਨੂੰ ਤਾਂ।
ਲੈ, ਉਹਨੇ ਦੇਖ ਲੈ ਕਣਕੇ ਕਣਕ ਬਈ, ਤੂੰ ਕਹਿੰਦਾ ਝੜੀ ਨਹੀਂ ਹੈਗੀ।
ਕਿਆ ਦੇਖਣ ਗਿਆ ਉਧਰ ਬਾਈ? ਬੂਟਿਆਂ ਦਾ ਮੁੱਲ ਲਾਉਣ ਗਿਆ, ਰੋਟੀ ਹਟਦਾ ਨਹੀਂ ਹੈਗਾ।
ਉਹਦਾ ਵੀ ਦੇ ਲੈ ਲੈਂਦੇ ਵਿਚਾਰ, ਕੀ ਕਹਿੰਦਾ।
ਆ ਬਾਈ ਜਿਹੜੀ ਹੈਣ ਪਈ ਸੀ ਨਾ, ਸਾਰੀ ਕਣਕ ਝੜੀ ਪਈ ਐ।
ਲੈ, ਆਪਣੇ ਆ ਦੇਖ ਲੈ ਲੈ।
ਹਾਂ ਬਾਈ, ਦੇਖ ਲਈ ਮੈਂ।
ਲੈ,
ਜਿੱਕਣਾ ਬਾਈ ਉਹ ਛਿੱਟੇ ਤੇ ਵੱਧ ਝੜੀ ਵੀ ਯਾਰ ਬਾਈ। ਯਾਰ ਹਟੀ ਇੱਕ ਮਿੰਟ।
ਹੋਰ ਕਿਆ ਤੈਨੂੰ ਮੈਂ ਦੱਸਦਾ ਤਾਂ ਹੈਗਾ।
ਆ ਦੇਖੋ ਬਾਈ, 1 2 3 4 5 6 7 8 9 10, ਐਨੀ ਕੁ ਜਗ੍ਹਾ 'ਚ ਕਿੰਨੇ ਦਾਣੇ ਆ।
ਹੋਰ ਕਿਆ।
ਖਾਸੀ ਝੜੀ ਵੀ ਆ ਬਾਈ ਯਾਰ ਇਹ ਤਾਂ।
ਹਾਂ, ਤੂੰ ਹਲੇ ਕਹੀ ਗਿਆ ਘੱਟ ਆਏ ਆ।
ਨਹੀਂ ਯਾਰ, ਬਹੁਤ ਝੜੀ ਵੀ ਆ।
ਲੈ ਲੈ, ਮੈਨੂੰ ਪਤਾ ਨਾ ਬੱਲ ਤੇ ਲੱਗੀ ਨਾ ਆ ਕੇ ਪੱਕੀ ਵੀ ਕਣਕ ਦੀ।
ਜਿਹੜੇ ਬਾਈ ਥੋੜੇ ਨਰਮ ਤੇ ਉਹਨਾਂ ਨੂੰ ਘੱਟ ਫਰਕ ਪਿਆ।
ਉਹਨਾਂ ਨੂੰ ਨਹੀਂ ਹੈਗਾ। ਦੇਖ ਲੈ, ਹਲੇ ਤੂੰ ਕਹੀ ਜਾਂਦਾ ਹੈ ਨਹੀਂ ਦੀ ਫਲਾਣਾ।
ਝੜੀ ਤਾਂ ਇਹ। ਚਲੋ ਬਾਈ, ਮੈਂ ਤਾਂ ਬਾਈ ਦੀ ਗੱਲ ਮੰਨਦਾ ਨਹੀਂ ਤਾਂ ਹੈਗਾ। ਮੈਂ ਤਾਂ ਬਾਈ ਨੂੰ ਛੇੜਦਾ ਤਾਂ, ਮੈਂ ਕਿਹਾ 40 50 ਕਿਲੋ ਹੋਣੀ ਆ।
ਨਹੀਂ ਨਹੀਂ ਨਹੀਂ, ਕੁਆਂਟਲਾਂ ਜਾਣੀ।
ਕਣਕ ਵੱਧ ਝੜੀ। ਬਾਕੀ ਪ੍ਰਧਾਨ ਦਾ ਹੁਣ ਕੰਡਾ ਦੱਸ ਦੂਗਾ, ਕਣਕ ਤਕੜੀ ਦੀ ਉਦਾਂ।
ਹਾਂ, ਕਣਕ ਕੰਡਾ ਦੱਸੂ ਬਾਕੀ।
ਕੰਡਾ ਦੱਸੂਗਾ ਬਾਕੀ। ਬਾਕੀ ਮਸ਼ੀਨ ਵੀ ਨਿਕਲੀ ਬਾਈ ਤੂੜੀ ਵਾਲੀ ਮਾੜੀ ਮੋਟੀ?
ਨਹੀਂ, ਤੂੜੀ ਵਾਲੀ ਮਸ਼ੀਨ 'ਚ ਨਹੀਂ ਹੈਗੀ।
ਹਾਂ, ਸਾਫ ਹੈ ਦੀ।
ਹਾਂ, ਹਾਂ, ਉਹ ਜੀ ਕਿਆ ਜੇ ਹੈ ਨਹੀਂ ਦੀ ਐਵੇਂ ਕਹੀਏ ਕਿ।
ਮਿੱਟੀ ਉਹ ਹੁੰਦੀ ਉਹ ਤਾਂ ਬਾਈ।
ਹਾਂ, ਨਹੀਂ, ਤੂੜੀ ਨਿਕਲਦੀ ਬਹੁਤ ਹੈ ਜੇ ਕਣਕ ਗਿਰੀ ਹੋਵੇ।
ਹਾਂ, ਐਤਕੀ ਕਣਕਾਂ ਗਿਰੀਆਂ ਨਹੀਂ ਹੈਗੀਆਂ, ਐਤਕੀ ਬਚਾਅ ਰਿਹਾ, ਕਿਉਂਕਿ ਬਾਈ ਐਤਕੀ ਮੌਸਮ ਠੀਕ ਹੀ ਰਿਹਾ।
ਹਾਂ, ਕਣਕਾਂ ਗਿਰੀਆਂ ਨਹੀਂ ਹੈਗੀ। ਹਾਂ।
ਇੱਕ ਹੈਣ ਮਾਰ ਗਈ ਸਾਨੂੰ, ਹੋਰ ਕੋਈ ਚੱਕਰ ਨਹੀਂ।
ਐਹਣ ਨਹੀਂ ਚੱਕਦਾ ਕੰਮ ਬਹੁਤ।
ਹਾਂ, ਹੁਣ ਬਸ ਥੋੜਾ ਜਿਹਾ ਊਂ ਬੱਦਲ ਆਈ ਜਾਂਦਾ, ਉੱਥੇ ਡਰ ਲੱਗੀ ਜਾਂਦਾ।
ਉਹਨੇ ਪੱਕੀ ਫਸਲ ਹੈ, ਡਰ ਲੱਗਦਾ ਬਹੁਤ ਹੈ ਯਾਰ।
ਕਿਉਂਕਿ ਬਾਈ ਹੁਣ ਸਾਰਾ ਕੁਝ ਸਿਰੇ 'ਤੇ ਕੰਮ ਆਇਆ ਵਾ, ਪੈਸੇ ਵੱਟਣੇ ਵਾਲਾ ਕੰਮ ਹੈ।
ਹੋਰ ਕਿਆ।
ਜੇ ਇਹੀ ਨਾ ਵੱਟ ਹੋਏ ਵਾ ਖਾਮਲਾ ਲੱਕ ਟੁੱਟ ਜਾਣਾ।
ਹਾਂ, ਹੁਣ ਸਿਰੇ ਪਰ ਗਏ।
ਕਿਸੇ ਨੇ ਆੜਤੀ ਦੇ ਦੇਣੇ, ਕਿਸੇ ਨੇ ਕਿਸ਼ਤ ਦੇਣੀ, ਕਿਸੇ ਨੇ ਕੁਛ ਦੇਣਾ।
ਹਾਂ, ਬਹੁਤ ਜੀ ਬਹੁਤ ਅਗਲੇ ਨੇ ਸੋਚਿਆ ਵਾ ਹੁੰਦਾ।
ਕਿਸੇ ਨੇ ਵਿਆਹ ਕਰਨਾ ਬਾਈ, ਕਿਸੇ ਨੇ ਫੜੇ ਪਏ ਆ।
ਹਾਂ।
ਇੱਥੇ ਦੇ ਘਾਟੇ ਵਾਧੇ ਪੂਰੇ ਆ।
ਹੋਰ ਕਿਆ।
ਜੇ ਕਿਤੇ ਨਾ ਹੋਏ ਵੇ ਤਾਂ ਕਰਜ਼ਾਈ ਹੋ ਜਾਂਦਾ ਬੰਦਾ, ਫੇਰ ਤਾਂ ਵੇਚਣੇ ਨੂੰ ਮਜਬੂਰ ਹੁੰਦਾ ਬਾਈ।
ਹਾਂ, ਫਸਲ ਪਰ ਇੱਕ ਆਸਾਂ ਹੁੰਦੀਆਂ ਬਹੁਤ।
ਫੇਰ ਤਾਂ ਅਗਲਾ ਕਹਿੰਦਾ ਚੱਲ ਦਵਾੜ ਵੇਚ ਦੇ ਯਾਰ ਹੁਣ ਜਾਂ ਮਰੇਗੇ।
ਹਾਂ, ਬਹੁਤ ਬਿਉਂਤਬੰਦੀ ਬੰਦੇ ਨੇ ਬਣਾਈ ਵੀ ਹੁੰਦੀ ਆ ਬਾਈ।
ਹੂੰ ਕਿਉਂਕਿ ਬਾਈ ਹੋਰ ਕੰਮ ਵੀ ਹੈ ਨਹੀਂ ਜ਼ਿਮੀਂਦਾਰਾਂ ਨੂੰ, ਫਸਲ ਇਹ ਹੈ।
ਨਾਲੇ ਇੱਕ ਹੋਰ ਆ।
ਹਾਂ।
ਇੱਕ ਨੰਬਰ ਦਾ ਕੰਮ ਆ।
ਦਿਹਾੜੀ ਡੱਪਾ ਵੀ ਨਹੀਂ ਬਾਈ ਆ ਤਾਂ, ਜਾਂ ਹੋਰ ਕੰਮ ਕਰੀ ਜਾਵੇ ਬੰਦਾ ਫਿਰ ਵੀ ਔਖਾ ਹੈ ਕਿ ਨਹੀਂ?
ਹੋਰ ਕਿਆ। ਹਾਂ।
ਤਾਂ ਹੀ ਬਾਈ ਇਹ ਫਸਲਾਂ ਤੇ ਡਰਦੇ ਮਾਰੇ ਲੋਕ ਗੰਨਾ ਔਰ ਬੂਟੇ ਲਾਉਣ ਲੱਗ ਗਏ।
ਹਾਂ, ਬੂਟੇ ਲਾਉਣ ਲੱਗ ਗਏ ਹੁਣ ਜਦ ਵੀ।
ਹਾਂ ਬੂਟੇ, ਹਾਂ ਬੂਟੇ ਔਰ ਗੰਨੇ ਨੂੰ ਗੜੇ ਗੁੜੇ ਨੁਕਸਾਨ ਨਹੀਂ ਕਰਦੇ।
ਹਾਂ, ਇੱਕ ਟੈਲੀਵਿਜ਼ਨ ਵਾਲੇ ਗੜੇ ਪੈਣਗੇ ਜੀ, ਤੂਫਾਨ ਆਊਗਾ ਜੀ, ਫਲਾਣਾ ਤਿਮਕਾ।
ਇਹ ਤਾਂ ਫੋਨ ਪਰ ਮੈਸੇਜ ਵੀ ਆਉਂਦੇ ਨਾ ਬਾਈ।
ਹਾਂ, ਇਹਨਾਂ ਨੇ ਬਸ ਕਰਾਈ ਵੀ ਸਾਡੀ।
ਉਹਦੇ ਉੱਧਰ ਮੈਂ ਕਹਿੰਦਾ ਮੁੱਲ ਲਾ ਕੇ ਹਟੂਗਾ ਅੱਜ।
ਹਾਂ, ਮੈਂ ਕਹਿੰਦਾ ਸੌਦਾ ਕਰੂਗਾ ਇਹ।
ਹਾਂ, ਕਿੰਨਾ? 50 ਕੁਇੰਟਲ। ਲੈ ਬਾਈ ਕੱਢਿਆ ਯਾਰ, ਜੋੜ ਲਾਏ ਆ।
ਲੈ ਵੀ 50 ਕੁਆਂਟਲ।
ਕਿੰਨੇ ਹਜ਼ਾਰ ਦੇ ਆ? ਕਿੰਨੇ ਕਿੰਨੇ ਹਜ਼ਾਰ ਦਾ ਸੌਦਾ ਇਹ?
ਅੱਜ ਬਾਹਰ ਲਵਾ ਲਾ ਜੇ 50 ਕੁਆਂਟਲ ਨਾ ਨਿਕਲਿਆ ਇਹ।
ਅੱਛਾ, ਕਿੰਨੇ ਹਜ਼ਾਰ ਦਾ ਬਣ ਗਿਆ?
ਜੇ 70 ਹੋ ਗਿਆ।
ਕਿੰਨੇ ਦਾ ਬਣ ਗਿਆ?
ਦੇਖ ਲਾ ਹੁਣ ਤੂੰ ਲਾ ਲਾ।
ਤੈਂ ਦੇਖਣਾ, ਤੂੰ ਠੇਕੇਦਾਰ।
ਤੂੰ ਦੱਸ ਕਿੰਨੇ ਦਾ ਮਾਲ ਹੈ ਇਹ?
1200 ਨੂੰ ਲਾ ਲਾ।
1200 ਨੂੰ ਸਾਨੂੰ ਦੇ ਕੇ ਤੂੰ ਵੀ ਬਚਾਉਣਾ ਆਪਣਾ ਗੱਡੀ ਦਾ ਤੇਲ, ਲੇਬਰ ਵਾਲੇ ਭਾੜਾ ਕੱਢ ਕੇ ਦੱਸ ਕਿੰਨੇ ਦਾ ਮਾਲ,
ਨਹੀਂ, 1200 ਚੱਲਦਾ ਰੇਟ ਤਾਂ ਹੁਣ ਚੱਲਦਾ, ਮੈਨੂੰ ਉਮੀਦ ਆ ਵੀ 13 1350 ਰੇਟ ਆ।
ਕਿੰਨੇ ਦਾ ਇਹ ਬਾਈ ਹੈਗੇ ਇਹ 70,000 ਦਾ ਮਾਲ ਆਪਣਾ।
ਹਾਂ, ਇੰਨੇ ਕਿਤੇ ਤਾਂ ਹੋਊਗਾ ਮਨੇ।
ਹਾਂ ਰੋਡੀ, ਹੁਣ ਤੂੰ ਦੱਸ 70 ਦਾ ਹੈਗਾ ਕਿ 50 ਦਾ ਹੈ? ਜੇ ਤੈਂ ਸੌਦਾ ਲੈਣਾ ਹੋਵੇ
ਮੈਂ ਤਾਂ ਨਹੀਂ ਲੈਣਾ 1200, ਮੈਂ ਨਹੀਂ ਲੈਣਾ ਹੈਗਾ।
ਕਿੰਨੇ ਦਾ ਲੈਣਾ? ਤੈਨੂੰ ਕਿੰਨੇ ਦਾ ਪੁੱਗਦਾ?
ਹੋਊਗਾ ਇੰਨੇ ਦਾ 70 70।
70 ਦਾ ਹੋਊਗਾ, ਕਿਉਂਕਿ ਬਾਈ ਹਾਲ ਦੀ ਘੜੀ ਰੇਟ ਚੰਗਾ ਏ।
ਹਾਂ।
ਫੇਰ ਡਾਊਨ ਆ ਗਿਆ, ਫੇਰ ਰੇਟ ਘੱਟ ਵੱਧ ਦੀ ਗੱਲ ਹੈ। ਹਾਲ ਦੀ ਘੜੀ ਰੇਟ ਠੀਕ ਹੈ।
ਹਾਂ,
ਪਤਾ ਨਹੀਂ ਇਹ ਵੀ ਨਸਲ ਹੈ ਕਿ ਉਦਾਂ ਦਾ ਹੀ ਬੂਟਾ ਕੋਈ।
ਇਹ 48 ਬੂਟੇ ਆ ਮਨੇ।
ਜੀ 48 ਬਾਈ, ਇਹ ਵਜਣ ਵਾਲਾ ਫਿਰ।
ਹਾਂ,
ਸੰਘਾਈ ਵੀ ਸੋਹਣੀ ਕਰੀ ਵੀ ਬਾਈ ਤਾਂ ਐਨ ਉੱਚੀ।
ਹੋਰ ਕਿਉਂ ਖੁਸ਼ੀ ਹੈ, ਛਾਂਗ ਲੈ ਕੇ ਕਿਤੇ ਬੂਟੇ।
ਦੇਖੋ ਬਾਈ ਐਨ ਉੱਚੀ
ਵੇਚਣੇ ਪ੍ਰਧਾਨ ਕਰਾ।
ਵੇਚ ਦੂੰਗਾ ਜਾਂ ਕਰਾ ਸੌਦਾ ਕੱਲ ਨੂੰ, ਕਹਿੰਦਾ ਵੇਚਣੇ।
ਇੱਕ ਨੰਬਰ ਕਰੀ ਵੀ ਹੈ। ਕਰਾ ਲੈ ਸੌਦਾ, ਰੇਟ ਦੁਬਾਰੇ ਚੰਗਾ।
ਕਿੰਨੇ ਦਾ ਕਰਾ ਦਈਏ?
ਹੈਂ,
ਹਲੇ ਮੈਂ ਜੋੜ ਲਾਉਂਗਾ ਪ੍ਰਧਾਨ ਕੇ ਇੱਕ ਵਾਰ ਆਪਣਾ।
75,000 ਰੁਪਏ ਦਵਾ ਦਿਆ।
ਜ਼ਿਆਦਾ ਹੈ।
ਜ਼ਿਆਦਾ ਹੈ
50 ਕੁਆਂਟਲ ਮਾਲ ਹੈ ਪ੍ਰਧਾਨ ਤੇਰੇ ਦਾ।
ਹੁਣ ਲਾਲਾ ਜੇ ਫਰਿਜ ਕਿੰਨੀ 50 ਕੁਇੰਟਲ ਮਾਲ।
ਫੇਰ 65,000 ਤਾਂ ਉਦਣ ਬਣਦਾ।
ਬਾਈ ਇੱਕ ਹੈ।
65,000 ਤਾਂ ਉਦਾਂ ਹੀ ਮੰਗਿਆ ਬਣਦਾ, 5,000 ਫਾਲਤੂ ਮੰਗਿਆ।
ਹਾਂ
ਅਗਲੇ ਨੇ ਉਹ ਕਿਰਾਇਆ ਵੀ ਕੱਢਣਾ ਭਰਾ ਨੇ ਯਾਰ।
ਹਾਂ
ਕਿਰਾਇਆ ਨਹੀਂ ਹੈਗਾ ਤੇਰਾ।
ਦਿਹਾੜੀ ਵੀ ਦੇਣੀ ਅਗਲੇ ਨੇ ਸਾਨੂੰ ਯਾਰ।
1350 ਰੁਪਏ ਦੇ ਵਿੱਚ ਕਿਰਾਇਆ ਕੁਰਾਇਆ ਕੁਛ ਨਹੀਂ ਦੜਾ।
ਬਾਈ ਇੱਕ ਦੇਖਿਆ ਮੈਂ ਕਈ ਵਾਰ ਬੰਦੇ ਜਾਣ ਕੇ ਕਹਿੰਦੇ ਘਾਟਾ ਪੈ ਗਿਆ, ਜੇ 50,000 ਵਾਧਾ ਆ ਜਾਵੇ, ਵਾਧਾ ਮਿਲਦਾ ਆਪਾਂ ਨੂੰ, ਜਿਆਦਾ ਵਾਧੇ 'ਚ ਵੀ ਦਵੇ, ਘਾਟੇ 'ਚ ਕੇ ਪ੍ਰਧਾਨ ਕੇ ਹੋ ਗਿਆ ਤਾਂ ਕਹਿੰਦਾ ਘਾਟਾ ਪੈ ਗਿਆ ਛੱਡ ਦੇ ਮਾਲਕਾ, ਹੁਣ ਘਾਟੇ 'ਚ ਵਾਧਾ ਵੀ ਦੇਣਾ ਚਾਹੀਦਾ ਫਿਰ।
ਹੂੰ ਹੂੰ ਹੋਰ ਕਿਆ। ਹਾਂ, ਹੋਰ ਕਿਆ। ਹਾਂ ਹਾਂ ਹਾਂ, ਛੱਡਣੇ ਬਹੁਤ ਪੈਸੇ ਪੈਂਦੇ ਆ।
ਹਾਂ
ਗੱਲ ਇਹੀ ਆ, ਚਾਹੇ ਘਾਟਾ ਪਵੇ ਵਾਧਾ ਪਵੇ, ਅਗਲਾ ਦੇਖ ਕੇ ਲੈਂਦਾ,
ਹਾਂ,
ਕਿੰਨੇ
ਦੇਖ ਕੇ ਲੈਂਦਾ, ਠੀਕ ਨਹੀਂ ਗੱਲ?
ਜਾਂ ਗੱਲ ਨਿਬੜ ਗਈ।
ਪੈਸੇ ਪਹਿਲਾਂ ਚਾਹੀਦੇ ਆ ਮੈਨੂੰ ਤਾਂ ਇਹ।
ਪ੍ਰਧਾਨ, ਕਿੰਨੇ ਪੈਸੇ?
ਹਾਂਜੀ, ਤੈਨੂੰ ਕਹਿੰਦੇ 75,000 ਰੁਪਏ ਦਵਾ ਦੇ।
70 ਨੂੰ ਚੱਲ।
ਚੱਲ ਬਈ, ਹੋ ਗਿਆ ਰੋਟੀ ਸੌਦਾ ਲਿਆ ਕਰ ਤੂੰ ਕਰ ਜਾ।
ਚੱਲ 70 ਨੂੰ ਲਿਆ ਜਾ, ਹੁਣ ਨਹੀਂ ਕੱਟਣੇ
ਵਾਹ ਠੀਕ ਠੀਕ ਹੈ, ਠੀਕ ਹੈ।
ਹਾਂ, ਹੁਣ ਨਹੀਂ ਕੱਟਣੇ, ਵੀਡੀਓ ਬਣਦੀ ਆ।
ਹੈਂ। ਬਸ ਠੀਕ ਹੈ,
ਹਾਂ ਜਾ
ਹੋ ਗਿਆ।
ਬਸ ਠੀਕ ਹੈ।
ਲੈ, ਹੁਣ ਮੁੱਛਾਂ ਨਾ ਪੱਟ ਲਈ।
ਬਾਕੀ ਬਾਈ ਹਾਂ ਸ਼ਾਮ ਦਾ ਟਾਈਮ ਹੋ ਗਿਆ, ਉਹ ਦੇਖੋ ਪੰਛੀ ਆਪਣੇ ਘਰ ਨੂੰ ਜਾਣ ਲੱਗ ਗਏ।
ਹੂੰ ਜਾਣ ਲੱਗੇ ਭਾਈ।
ਕਿਹੜੇ ਹਿਸਾਬ ਨਾਲ ਫਿਰਦੇ ਟੋਲਿਆਂ ਦੇ ਟੋਲੇ ਬਾਈ, ਬਹੁਤ ਟੋਲੇ ਆ ਦੇਖ, ਤੋਤਿਆਂ ਦਾ ਟੋਲਾ ਬਾਈ।
ਸਾਡੀ ਸਾਈਡ ਬਹੁਤ ਆ।
ਹੈਂ?
ਉਰੇ ਬਹੁਤ ਹਾਂ, ਨਹੀਂ ਉੱਧਰ ਵੀ ਰੌਣਕ ਆ ਪੰਛੀ।
ਦਰਖਤਾਂ ਕਰਕੇ। ਬਾਈ ਮੈਂ ਕਿਹਾ ਤੋਤੇ ਦੇ ਲੈ ਕਿਹੜੇ ਹਿਸਾਬ ਨਾਲ ਫਿਰਦੇ ਆ ਲੈ।
ਹਾਂ, ਹਾਲੇ ਤਾਂ ਕੌਂ ਬੈਠ ਗਿਆ ਉਹ ਜਾ ਕੇ ਝੜੀ ਤੇ।
ਹੂੰ, ਉਹਦੇ ਉੱਪਰ ਬੈਠੇ ਟਾਵਰ ਦੇ ਦੇਖੋ।
ਹਾਂ। ਉਹ ਝੜੀ ਪਰ ਕੌਂ ਬੈਠ ਗਏ ਬਹੁਤ ਜੀ।
ਬਾਈ ਦੇਖੋ। ਇਹ ਬਾਈ ਚੱਕਰ ਪਤਾ ਕਿਆ ਹੈ?
ਹਾਂ।
ਨਹਿਰ ਪੈ ਨਹੀਂ ਲੱਗ।
ਹਾਂ, ਨਹੀਂ ਉਹਦੇ ਜੀ ਲੱਗੇ ਰਹਿੰਦਾ ਪੰਛੀਆਂ ਕਰ। ਹਾਂ।
ਬਾਕੀ ਬਾਈ ਆ ਨਦੀ ਪੈ ਨਹੀਂ ਨਾ ਬੂਟਿਆਂ ਦੇ ਪਰਲੀ ਸਾਈਡ। ਜੰਗਲ 'ਚ ਰਹਿੰਦੇ ਫਿਰ ਤੁਹਾਨੂੰ ਪਤਾ ਹੀ ਹੈ।
ਓਕੇ।
ਉਹ ਵਿੱਚੇ ਬੰਗਲੇ ਮਿਕਸ ਜਾਂਦੇ ਦੇਖੋ।
ਉੱਪਰ ਕੌਂ ਜਾਂਦੇ ਇਹ।
ਕੌਣ ਜਾਂਦੇ ਲੈ, ਦੇਖ ਲੈ।
ਹਲੇ ਪਿੰਡਾਂ ਨਾਲ ਤੇ ਕੌਂ ਸਾਡੇ ਕੀ ਨਹੀਂ ਬਹੁਤ ਆ।
ਬਹਿਣਾ ਵੀ ਹੈਗੀ ਆ?
ਕੰਨ ਨੌ ਲੈਣਾ, ਰਾਤ ਲੰਘ ਗਈ ਆ, ਬੂਟੇ ਤੋੜੇ ਨਾ ਲਿਫਾਫੇ ਬੰਨੇ ਹੁਣ ਲਿਆ ਕੇ ਆ ਦੇ।
ਬਾਈ ਇੱਕ ਹੈ ਥੋੜਾ ਜਿਹਾ ਫਰਕ ਹੈਗਾ ਲਿਫਾਫਿਆਂ ਦਾ, ਆਪਾਂ ਕਹੀਏ ਜੇ।
ਹਾਂ, ਫਰਕ ਹੈਗਾ।
ਹਾਂ ਬਾਈ, ਇੰਨੇ ਜੀ ਉਹ ਕਿੱਥੇ ਦੇ ਆਈ ਜਾਂਦੇ ਆ? ਉਹਦੇ ਹੋ ਟੋਲਾ ਆ ਗਿਆ।
ਬੱਲੇ ਦੇਖ ਲੈ ਉਹਨੇ।
ਮੈਂ ਤਾਂ ਹੈਰਾਨ ਆ ਦੇਖੋ ਬਾਈ ਲੈ।
ਹੋਰ ਜਾਂਦਾ ਹਲੇ ਇੱਕ ਪਿੱਛੇ ਕੌਣ ਆਉਂਦਾ ਆਉਂਦਾ, ਮੈਂ ਕਹਿੰਦਾ ਬਾਡੀਗਾਰਡ ਰੱਖ ਲਈ ਤੂੰ।
ਮੈਂ ਕਹਿੰਦਾ ਇੱਧਰ ਲੜਾਈ ਲੱਗ ਗਈ, ਦੇਖੋ ਕਿਹੜੇ ਹਿਸਾਬ ਨਾਲ ਆਉਂਦੇ ਰੋਟੀ ਇੱਧਰ ਤੇ ਦੇਖਦਾ ਸੀ ਉਹ ਦੇਖ।
ਕਿੱਥੇ?
ਉਹ ਅੰਨਾ ਹੋ ਗਿਆ ਤੂੰ, ਕਿੰਨੇ ਦਾ ਪੰਛੀ ਜਾਂਦੇ ਉਹ ਦੇਖ ਟਾਵਰ ਕੋਲ ਨੂੰ।
ਆਪਣੇ ਘਰਾਂ ਨੂੰ ਚੱਲੇ ਆ ਬਾਈ ਇਹ।
ਇੱਧਰ ਤੇ ਕਾਹਤੇ ਆਉਂਦੇ? ਇੱਕ ਸਾਈਡ ਤੇ ਹੀ ਦਰਿਆ ਪੈਂਦਾ ਬਾਈ, ਦੇਖਦਾ ਸੀ ਉਹ ਉਹਦੇ ਕਿਹੜੇ ਹਿਸਾਬ ਨਾਲ ਆਉਂਦੇ ਆ। ਬੱਲਾ ਬੱਲਾ।
ਤੇ ਆਪਣੇ ਘਰ ਆ ਯਾਰ।
ਉਹ ਬਾਈ ਉਹ ਸਾਹਮਣੇ ਤੇ ਆ ਰਹੇ ਦੇਖੋ ਕਿਹੜੇ ਹਿਸਾਬ ਨਾਲ ਪਿੱਛੇ ਤੇ। ਲੈ ਉਹ ਦੇਖ ਰੋਟੀ ਕਿਹੜੇ ਹਿਸਾਬ ਨਾਲ ਆ ਰਹੇ ਆ।
ਹਾਂ।
ਲੈ।
ਖਾਸੇ ਆ ਰਹੇ ਆ।
ਬੱਲਾ ਬੱਲਾ ਬੱਲਾ, ਹੈਗੀਆਂ ਬਾਈ ਸਾਡੇ ਇਲਾਕੇ 'ਚ ਚਿੜੀਆਂ ਹਲੇ, ਟਾਵਰਾਂ ਟੂਵਰਾਂ ਦਾ ਅਸਰ ਘੱਟ ਹੋਇਆ। ਲੈ ਆ ਤੋਤਿਆਂ ਨੇ ਗੇੜੇ ਦਿੱਤੇ ਵੀ ਪਤਾ ਨਹੀਂ ਘੁੰਮ ਘੁੰਮ ਕੇ ਆਈ ਜਾਂਦੇ ਆ। ਨਹੀਂ ਨਹੀਂ ਬਾਈ ਆ ਦੇਖ।
ਬੋੜਾ ਮਾਰਦੇ ਜਾਂਦੇ।
ਬੱਲਾ।
ਪਾਸੇ ਗੱਲ ਮੈਨੇ ਬਹੁਤ ਰੌਣਕ।
ਬਾਈ ਇੱਕ ਹੈ ਇੰਨੇ ਪੰਛੀ ਮੈਂ ਵੀ ਅੱਜ ਪਹਿਲੀ ਵਾਰ ਦੇਖੇ। ਉਹ ਦੇਖ ਸਾਹਮਣੇ ਹੋਰ।
ਲੈ amana ਕਿੱਕਣਾ ਉਹ ਕਰਦਾ ਦੇਖੋ।
ਬਾਈ ਹੈ ਨਹੀਂ ਫਰਕ?
ਹਾਂ।
ਦੇਖ ਲੈ।
ਸਾਡੇ ਤਾਂ ਬਹੁਤ ਆ ਮੈਂ ਇੱਧਰ।
ਰੋਟੀ ਤਾਂ ਦੇਖੇ ਨਹੀਂ ਦੇਖੇ, ਸ਼ਰਤ ਲਾ ਲੈ। ਆਹ ਦੇਖੀ, ਉਹ ਦੇਖੋ, ਉਹ ਦੇਖ ਬੂਟੇ ਲਾਗ।
ਲੈ ਹਲੇ ਉਹਦੇ ਪਿੱਛੇ ਕਡਾਰ ਹੋਰ ਸੀ ਉਹ ਦੇਖ।
ਬਹੁਤ ਜ਼ਿਆਦਾ।
ਬੱਲਾ ਬੱਲਾ ਬਾਈ, ਮੈਂ ਪਹਿਲੀ ਵਾਰ ਦੇਖੇ ਇੰਨੇ ਅੱਜ।
ਅੱਖਾਂ ਦੇ ਹਿਸਾਬ ਨਾਲ ਉਹ ਪਹੁੰਚ ਜਾਂਦੇ ਮੂਹਰੇ ਦੇਖ ਲੈ।
ਮੈਂ ਤਾਂ ਅੱਜ ਪਹਿਲੀ ਵਾਰ ਦੇਖੇ ਤੁਹਾਡੇ ਇੰਨੇ ਡੂਮਣੇ ਡੂਮਣੇ ਵਾਲਾ ਕੰਮ ਹੋਇਆ ਪਿਆ ਮੱਖੀ ਵਾਲਾ।
ਹੈ 20,000 ਘਟ ਗਿਆ। ਹਾਂ।
ਇੱਕ ਇੱਕ ਸਾਈਡ ਰਹੀਦਾ ਹੁੰਦਾ। ਮੈਂ ਕਿਹਾ ਚਲੋ ਕੋਈ ਨਹੀਂ ਬਾਈ, ਤੁਹਾਡੀ ਨੂੰ ਸੌਦਾ ਮਹਿੰਗਾ ਲੱਗਦਾ, ਕੋਈ ਚੱਕਰ ਨਹੀਂ।
ਹੌਲੀ ਹੌਲੀ ਨੇ
ਹਾਲੇ ਪ੍ਰਧਾਨ ਦਾ ਵੀ ਜੀ ਨਹੀਂ ਕਰਦਾ ਮੈਂ ਵੇਚਣੇ ਨਹੀਂ ਗਏ।
ਨਹੀਂ, ਹੌਲੀ ਹੌਲੀ ਨੇ 20 ਪਰ ਆ ਜਾਣਾ। ਵੇਚ ਦਾਂਗੇ।
ਨਹੀਂ, ਇੰਨੇ ਦਾ ਮਾਰ।
ਕਿੰਨੇ ਦਾ?
ਰੋਡੀ ਠੇਕੇਦਾਰਾਂ ਨੂੰ ਦਿਖਾ ਕੇ ਰੇਟ ਲਵਾ ਲੈ।
ਨਾ ਮੈਨੂੰ ਪਤਾ ਨਹੀਂ।
ਵਾਓ ਬਾਈ।
ਬਾਕੀ ਦਿਖਾ ਦੇ।
ਅੱਜ ਪਾਕਿਸਤਾਨ ਨਾਲ ਇੰਡੀਆ ਦੀ ਲੜਾਈ ਲੱਗ ਗਈ, ਉਹ ਕੰਮ ਹੋਇਆ ਵਾ, ਉਹ ਹੋਰ ਆ ਗਈ ਡਰ ਦੇਖ ਲੈ। ਬਾਕੀ ਉਹ ਚਿੜੀਆ ਬਾਈ ਇੰਨੀਆਂ ਨਾ।
ਪਿੱਛੇ ਦੇਖ ਲਓ ਉਹ।
ਉਹੀ ਤਾਂ ਮੈਂ ਤੈਨੂੰ ਕਿਹਾ, ਬੱਲਾ ਬੱਲਾ ਬਾਈ, ਇਹ ਤਾਂ ਉਹ ਹੋ ਗਿਆ ਜਿੱਕਣਾ ਲੜਾਈ ਲੱਗ ਗਈ ਹੁੰਦੀ ਹੈ। ਲੈ।
ਹਾਂ।
ਰੋਟੀ ਕਿੰਨੇ ਆ ਗਿਆ?
ਬਹੁਤ ਆ ਯਾਰ।
ਉਹ ਦੇਖ ਉਧਰ।
ਹੋਰ ਆ ਗਏ ਉੱਧਰ।
ਉਧਰ ਦੇਖ।
ਬੱਲੇ।
ਬਾਈ ਅੱਜ ਦਾ ਰਿਕਾਰਡ ਹੀ ਤੋੜਤਾ ਹੈ ਬਾਈ, ਅੱਜ ਤੈ ਵੀ ਇੰਨੇ ਪਹਿਲੀ ਵਾਰ ਦੇਖੀ ਹੋਣੀ ਆ।
ਨਹੀਂ ਉਹਨੇ ਬਹੁਤ ਚੰਗੀ ਹੈ।
ਹਾਂ।
ਇੱਕ ਹੋਰ ਹੈ, ਸਵੇਰੇ ਲੰਘਣਾ ਨੇ 5 ਵਜੇ 6 ਵਜੇ।
ਬੱਲੇ ਬੱਲੇ ਬਾਈ, ਅੱਜ ਤਾਂ ਮੈਂ ਇੰਨੇ ਜਾਨਵਰ ਪੰਛੀ ਦੇਖੇ ਨਹੀਂ ਹੈਗੇ।
ਤੈਨੂੰ 5 ਵਜੇ ਠਾਲ ਕੇ ਲਿਆਉਂਗਾ ਸਵੇਰੇ ਸਵੇਰੇ।
ਰੋਟੀ ਹਾਂ ਦੇਖੇ ਇਹਨੇ।
ਬਹੁਤ ਆ, ਮੈਂ
ਬਾਈ ਉਹਦਾ ਡੂਮਣੇ ਵਾਲਾ ਹੀ ਕੰਮ ਆ, ਉਹ ਸਾਹਮਣੇ ਦੇਖ।
ਅਮਨੇ ਸਵੇਰੇ ਦੇਖੀ ਤੂੰ, ਲਲਕਾਰੇ ਮਾਰਦੇ ਜਾਂਦੇ ਇੱਕ ਨਹੀਂ।
ਉਹ ਦੇਖ ਉਧਰ ਬੂਟਿਆਂ ਪਤੇ ਕੱਕਣਾ ਰੇ ਰੋਡੀ। ਬਾਈ ਇੰਨੇ ਪੰਛੀ ਦੱਸਿਓ ਕਮੈਂਟਾਂ 'ਚ ਦੇਖੇ ਐ, ਮੈਂ ਤਾਂ ਹੈਰਾਨ ਰਹਿ ਗਿਆ, ਅੱਜ ਪਹਿਲੀ ਵਾਰ ਦੇਖੇ ਐ।
ਬਈ ਸਾਡੇ ਬਹੁਤ ਆ।
ਉਹ ਦੇਖੋ ਇੱਕ ਉਹ ਕਿਹੜੇ ਹਿਸਾਬ ਨਾਲ ਆ ਰਹੇ, ਪਰ ਇਹ ਤੇ ਹੁਣ ਦਿਖਣੇ ਹੀ ਬੰਦ ਹੋ ਗਏ। ਉਹ ਦੇਖੋ। ਬੱਲਾ ਬੱਲਾ, ਮੈਂ ਨਹੀਂ ਬਾਈ ਇੰਨਾ ਪੰਛੀ ਦੇਖਿਆ।
ਬਹੁਤ ਆ। ਉਹ ਹੋਰ ਆ ਗਏ ਉਧਰ।
ਰਿਕਾਰਡ ਤੋੜਦਾ ਬਾਈ। ਉਹ ਰੋਡੀ ਸੱਚੀ ਗੱਲ ਆ ਬਾਈ, ਇੱਧਰ ਕਿਆ ਚੱਕਰ ਹੈ?
ਦੇਖ ਲੈ ਫਿਰ।
ਆ ਦੇਖ। ਵਾਕਈ ਬਾਈ, ਅੱਜ ਤਾਂ ਬਾਈ ਰਿਕਾਰਡ ਹੀ ਤੋੜਦਾ।
ਹੋਰ ਆ ਗਏ ਉਹ ਦੇਖ।
ਬਹੁਤ ਆ ਰੋਡੀ। ਉਹ ਲਾਈਨ ਲੱਗੀ ਵੀ ਰੋਪੜ ਤੱਕ।
ਰੋਡੀ, ਅੱਜ ਤਾਂ ਬਾਈ ਰਿਕਾਰਡ ਤੋੜਤਾ, ਇੰਨੇ ਤਾਂ ਬੰਦੇ ਨਹੀਂ ਹੋਣੇ ਆਪਣੇ ਇਲਾਕੇ 'ਚ ਜਿੰਨੇ ਪੰਛੀ ਦੇਖ ਲਏ।
ਲੈ ਹੋਰ ਕੀ।
ਹੈਂ ਬਾਈ, ਜਿੰਨਾ ਟਾਈਮ ਦੇਖੀ ਜਾ ਰਹੇ ਨਾ, ਪਿੱਛੇ ਤੇ ਇਹਨੇ ਹੋਰ ਆਈ ਜਾ ਰਹੇ ਆ ਲਗਾਤਾਰ ਹੀ ਆ ਰਹੇ ਨਾ, ਵੱਧੇ ਆ ਰਹੇ, ਦੇਖ ਲੈ ਬਾਈ।
ਹਾਂ।
ਐਤਕੀ ਬੂਰ ਲੱਗੇ ਹੀ ਨਹੀਂ ਅੰਬ ਨੂੰ, ਘੱਟ ਲੱਗਿਆ ਨਾ।
ਨਹੀਂ ਹੈਗਾ ਫਿਰ ਵੀ।
ਹਾਂ।
ਹਾਂ, ਚੱਲ ਜਾਣਾ ਆਪਣਾ ਕੰਮ।
ਆਪਣਾ ਕੰਮ ਚੱਲ ਜੂਗਾ, ਮਿਲ ਜੂ ਖਾਣ ਨੂੰ ਕੁਛ।
ਹਾਂ।
ਸਾਡੇ ਵੀ ਨਹੀਂ ਆਇਆ ਐਤਕੀ।
ਰੋਡੀ ਦੇ ਵੀ ਨਹੀਂ ਆਇਆ। ਰੋਡੀ ਦਾ ਅੰਬ ਬਹੁਤ ਮਿੱਠਾ ਬਾਈ, ਪਰ ਇੱਕ
ਹਾਂ ਹਾਂ।
ਮਿੱਠਾ ਬਹੁਤ।
ਸਾਲ ਲਾਏ।
ਸਪਰੇ ਕਰਨੀ ਨੂੰ ਅਮਨੇ ਵਾਲਾ ਪੰਪ ਲਿਆ ਕੇ ਦੂਆ।
ਲੈ ਆ ਹੋਰ ਆ ਗਏ ਬਾਈ, ਦੇਖੋ ਪੰਛੀ ਲੈ।
ਬੰਦਾ ਨਾਲੇ ਪੰਪ ਵੀ ਲੈਣਾ, ਸਪਰੇਅ ਕਰਨੀ ਯਾਰ, ਭਾਵੇਂ ਕੱਖ ਫੇਲ ਹੋ ਗਿਆ।
ਪੰਪ ਟੁੱਟ ਗਿਆ ਯਾਰ ਰੋਟੀ।
ਲੈ।
Pump spray, ਪੰਪ ਦਾ ਕਰ ਦੂਗਾ ਹੀਲਾ, ਤੈਨੂੰ ਦਵਾ ਦੂਗਾ ਕਿਸੇ ਤੇ।
ਹੂੰ।
ਪਤਾ ਲੈ ਲੂਗਾ ਯਾਰ।
ਰੋਡੀ ਮੈਨੂੰ ਕਹਿੰਦਾ ਬਾਈ ਕਈ ਦਿਨ ਹੋ ਗਏ ਸਪਰੇਅ ਜੀ ਕਰਨੀ ਇਹਨੇ, ਕੋਈ ਨੀ ਤੇਰੇ ਕੋਲ ਕਰਾ ਦੂਗਾ, ਲੈ ਕੇ ਵੀ ਆਉਣੀ, ਮੱਛਰ ਜਿਹਾ ਹੋ ਗਿਆ।
ਹਾਂ, ਮੱਛਰ ਜਿਹਾ ਹੋ ਗਿਆ ਪ੍ਰਧਾਨ ਯਾਰ, ਕੱਖ ਕੱਖ ਜਿਹਾ ਹੋ ਗਿਆ, ਮੱਛਰ ਜਿਹਾ।
ਕਾਹਦੀ ਸਪਰੇ ਕਰਨੀ ਆ? ਕੱਖ ਯੂਰੀਆ ਪਾ ਕੇ ਕਰੇ ਤੂੰ, ਯੂਰੀਆ ਦੇ ਦੂੰਗਾ ਮੈਂ।
ਕਰ ਦਿੰਦੇ ਆ, ਤੇਰਾ ਹੀਲਾ ਕਰ ਦਿੰਦੇ।
ਅੱਛਾ।
ਚੱਲੀਏ ਬਾਈ।
ਹੋਰ ਕਿਆ।
ਬਾਈ ਟਾਈਮ ਹੋ ਗਿਆ ਜਾਣ ਦਾ, ਹੁਣ ਸਾਨੂੰ ਮੱਛਰ ਬਹੁਤ ਹੋ ਗਿਆ, ਹੁਣ ਜਾਣਾ ਪੈਣਾ ਏ।
ਉਹ ਕੱਖ ਜੇ ਕਰਕੇ ਮੱਛਰ।
ਹੋਰ ਕਿਆ ਲੈ।
ਮਰ ਜਾਊਗਾ ਕੱਖ ਜਿਹਾ।